ਇਹ ਸੱਚੀ ਕਹਾਣੀ ਹੈ ਇੱਕ ਸ਼ਾਸਕ ਦੀ ਜਿਨੇ ਅਫਰੀਕਾ ਦੇ ਦੇਸ਼ ਲੀਬੀਆ ਦੇ ਉੱਤੇ 42 ਸਾਲ ਰਾਜ ਕੀਤਾ ਜਿਹੜਾ ਇਹ ਛੋਟੇ ਜਿਹੇ ਦੇਸ਼ ਨੂੰ ਅਫਰੀਕਾ ਦੇ ਦੇਸ਼ ਨੂੰ ਇੱਕ ਜਿਹੜੇ ਯੂਰਪ ਦੇ ਦੇਸ਼ ਹੁੰਦੇ ਆ ਇਟਲੀ ਗ੍ਰੀਸ ਇਹਨਾਂ ਦੇ ਬਰਾਬਰ ਤੱਕ ਲੈ ਗਿਆ ਇੰਨੀ ਤਰੱਕੀ ਉਹਨੇ ਇਹ ਲੀਬੀਆ ਦੇ ਵਿੱਚ ਕੀਤੀ ਲੀਬੀਆ ਦੇ ਲੋਕਾਂ ਨੇ ਜਿਹੜੇ ਇਸ ਸ਼ਾਸਕ ਨੂੰ ਆਪਣੇ ਸਿਰ ਤੇ ਬਿਠਾਇਆ ਸੀ ਸਿਰ ਦਾ ਤਾਜ ਬਣਾਇਆ ਸੀ ਅੰਤਲੇ ਸਮੇਂ ਉਸੇ ਹੀ ਸ਼ਾਸਕ ਨੂੰ ਸੜਕਾਂ ਦੇ ਉੱਤੇ ਕੋਹ ਕੋਕੇ ਕਢੀਸ ਕਢੀਸ ਕੇ ਉਹਦੀ ਜਾਨ ਲੈ ਲਈ ਉਹਨੂੰ ਮਾਰ ਦਿੱਤਾ ਇਹ ਕਹਾਣੀਆਂ ਮੁਅਮਮਰ ਗਦਾਫੀ ਦੀ ਆਜੋ ਜਾਣਦੇ ਹਾਂ ਇਸ ਸ਼ਾਸਕ ਗਦਾਫੀ ਬਾਰੇ ਜਿਹਨੇ ਇੱਕ ਬਹੁਤ ਹੀ ਨਿਹਾਇਤੀ ਗਰੀਬ ਪਰਿਵਾਰ ਚੋਂ ਉੱਠ ਕੇ 42 ਸਾਲ ਇਹ ਲੀਬੀਆ ਦੇ ਉੱਤੇ ਰਾਜ ਕੀਤਾ ਉਹਨੂੰ ਬਲੰਦੀਆਂ ਤੱਕ ਲੈ ਕੇ ਗਿਆ ਤੇ ਅੰਤ ਦੇ ਵਿੱਚ ਇੱਕ ਦਰਦਨਾਕ ਮੌਤ ਇਹਨੂੰ ਮਿਲੀ ਸਾਰਾ ਕੁਝ ਜਾਣਦੇ ਹਾਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਆਜੋ 7 ਜੂਨ 1942 ਨੂੰ ਜਨਮ ਹੁੰਦਾ ਆ ਮੁਹਮਰ ਗਦਾਫੀ ਦਾ ਇੱਕ ਬਹੁਤ ਹੀ ਸਾਧਾਰਨ ਪਰਿਵਾਰ ਜਿਹੜਾ ਕਿ ਇਹਦਾ ਪਿਓ ਜਿਹੜਾ ਸੀਗਾ ਇਹ ਊਂਠ ਤੇ ਇਹ ਬੱਕਰੀਆਂ ਵਗੈਰਾ ਚਾਰ ਕੇ ਉਹਦਾ ਦੁੱਧ-ਦੁੱਧ ਵੇਚ ਕੇ ਆਪਣਾ ਗੁਜ਼ਾਰਾ ਕਰਦਾ ਸੀਗਾ ਬਹੁਤ ਹੀ ਗਰੀਬ ਪਰਿਵਾਰ ਜਿਹਨੂੰ ਇਹ ਅਰਬ ਦੇ ਵਿੱਚ ਬੱਦੂ ਵੀ ਕਹਿੰਦੇ ਆ ਇਦਾਂ ਟੈਂਟ ਲਾ ਕੇ ਕਦੀ ਕਿਤੇ ਕਦੀ ਕਿਤੇ ਇਸ ਤਰ੍ਹਾਂ ਰਹਿੰਦੇ ਹੁੰਦੇ ਸੀਗੇ ਸੋ ਗਦਾਫੀ ਜਿਹੜਾ ਸੀਗਾ ਇਹ ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਬਹੁਤ ਜ਼ਿਆਦਾ ਹੁਸ਼ਿਆਰ ਸੀਗਾ ਇਹ ਜਿਆਦਾਤਰ ਜਿੰਨੇ ਵੀ ਇਹ ਸੰਘਰਸ਼ੀਲ ਬੰਦੇ ਹੋਏ ਆ ਦੁਨੀਆ ਦੇ ਵੱਖ-ਵੱਖ ਜਗਾਂਾਂ ਦੇ ਉੱਤੇ ਉਹਨਾਂ ਬਾਰੇ ਇਹ ਅਕਸਰ ਪੜਦਾ ਰਹਿੰਦਾ ਸੀਗਾ ਇਹਦੀ ਰੁਚੀ ਸੰਘਰਸ਼ ਰੈਵੋਲੂਸ਼ਨ ਇਸ ਤਰ੍ਹਾਂ ਦੀਆਂ ਚੀਜ਼ਾਂ ਵੱਲ ਜਿਆਦਾ ਸੀਗੀ ਗਦਾਫੀ ਛੋਟੇ ਹੁੰਦੇ ਤੋਂ ਹੀ ਏਜੀਪਟ ਦੇ ਪ੍ਰੈਜ਼ੀਡੈਂਟ ਸੀਗੇ ਗਮਾਲ ਅਬਦੁਲ ਨਸਰ ਇਹਦਾ ਬਹੁਤ ਜ਼ਿਆਦਾ ਇਹ ਉਪਾਚਕ ਸੀਗਾ ਇਹਨੂੰ ਆਪਣਾ ਆਈਡਲ ਮੰਨਦਾ ਸੀਗਾ ਇਹਦੀਆਂ ਜੋ ਵੀ ਸਪੀਚਾਂ ਵਗੈਰਾ ਹੁੰਦੀਆਂ ਸੀ ਰੇਡੀਓ ਤੇ ਆਉਂਦੀਆਂ ਸੀਗੀਆਂ ਉਹਨਾਂ ਨੂੰ ਬਹੁਤ ਧਿਆਨ ਨਾਲ ਸੁਣਦਾ ਸੀਗਾ ਤੇ ਇਸ ਨੂੰ ਹੀ ਫਾਲੋ ਕਰਦਾ ਹੁੰਦਾ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਅਰਬ ਦੇਸ਼ਾਂ ਦੇ ਵਿੱਚ ਇਹ ਜਿਹੜਾ ਗਮਾਲ ਅਬਦਲ ਨਸੀਰ ਸੀਗਾ ਇਹ ਇੱਕ ਤਰ੍ਹਾਂ ਦੇ ਨਾਲ ਹੀਰੋ ਸੀਗਾ ਕਿਉਂਕਿ ਇਹਨੇ ਬਹੁਤ ਪੁਰਾਣਾ ਜਿਹੜਾ ਉੱਥੇ ਰਾਜਤੰਤਰ ਸੀਗਾ ਉਹਨੂੰ ਅਖਾੜ ਕੇ ਇਹ ਆਪਣਾ ਰਾਜ ਸਥਾਪਿਤ ਕੀਤਾ ਸੀਗਾ ਸੋ ਬਾਕੀ ਵੀ ਜਿਹੜੇ ਅਰਬ ਦੇ ਦੇਸ਼ ਸੀਗੇ ਇਹ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਤੇ ਸੀਗੇ ਤੇ ਜਿਹੜਾ ਇਹ ਗਦਾਫੀ ਵੀ ਸੀਗਾ ਉਹ ਵੀ ਇਹਦੇ ਹੀ ਨਕਸ਼ੇ ਕਦਮਾਂ ਦੇ ਉੱਤੇ ਯਾਨੀ ਕਿ ਚੱਲ ਕੇ ਲੀਬੀਆ ਦੇ ਵਿੱਚ ਜਿਹੜਾ ਰਾਜਤੰਤਰ ਸੀਗਾ ਉਹਨੂੰ ਅਖਾੜ ਕੇ ਲੋਕਾਂ ਦੀ ਸੱਤਾ ਜਾਂ ਲੋਕਤੰਤਰ ਲੈ ਕੇ ਆਉਣਾ ਚਾਹੁੰਦਾ ਸੀਗਾ ਪਹਿਲਾਂ ਜਦੋਂ ਉਹਦੀ ਸੋਚ ਇਹੀ ਸੀ ਫਿਲਾਸਫੀ ਆਫ ਰੈਵਿਊਸ਼ਨ ਨਾਸਰ ਨੇ ਲਿਖੀ ਹੋਈ ਸੀ ਉਸੇ ਪ੍ਰੈਜ਼ੀਡੈਂਟ ਨੇ ਏਜੀਪਟ ਦੇ ਨੇ ਉਹ ਕਿਤਾਬ ਗਦਾਫੀ ਦੀ ਇੱਕ ਫੇਵਰੇਟ ਕਿਤਾਬ ਸੀਗੀ ਉਹਦੇ ਵਿੱਚ ਸਾਰਾ ਦੱਸਿਆ ਸੀਗਾ ਤੁਸੀਂ ਕਿੱਦਾਂ ਰੈਵਿਊਸ਼ਨ ਲੈ ਕੇ ਆ ਸਕਦੇ ਆ ਸਾਰੇ ਦੇਸ਼ਾਂ ਦੇ ਵਿੱਚ ਸੋ ਇਸੇ ਤਰ੍ਹਾਂ ਗਦਾਫੀ ਦੇ ਜਿਹੜੇ ਮਨ ਦੇ ਵਿੱਚ ਸ਼ੁਰੂ ਤੋਂ ਹੀ ਬਚਪਨ ਚ ਹੀ ਜਿਹੜਾ ਰਾਜਤੰਤਰ ਸਿਗਾ ਲੀਬੀਆ ਦਾ ਉਹਦੇ ਖਿਲਾਫ ਜਾਨੀ ਕਿ ਇੱਕ ਤਰ੍ਹਾਂ ਨਾਲ ਥੋੜੀ ਕੜਤਨ ਪੈਦਾ ਹੋ ਚੁੱਕੀ ਸੀਗੀ ਸੋ ਉਹਨੇ ਜਦੋਂ ਉਹ ਛੋਟੀ ਉਮਰ ਚ ਸੀਗਾ ਸਕੂਲ ਦੇ ਸਮੇ ਉੱਥੇ ਕੋਈ ਪ੍ਰਾਪਰਟੀ ਜਿਹੜੀ ਸੀਗੀ ਇਹ ਸਰਕਾਰੀ ਪ੍ਰਾਪਰਟੀਆਂ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਵੀ ਕੀਤੀ ਸੀ ਜਿਹਦੀ ਵਜ੍ਹਾ ਕਰਕੇ ਉਹਨੂੰ ਉਹਦੀ ਫੈਮਿਲੀ ਨੂੰ ਇਹ ਸਕੂਲ ਜਿੱਥੇ ਉਹ ਪੜਦਾ ਸੀਗਾ ਇਹ ਸਹਿਬਾ ਲੀਬੀਆ ਦੇ ਵਿੱਚ ਹੀ ਜਗ੍ਹਾ ਸੀਗੀ ਉੱਥੋਂ ਜਾ ਕੇ ਇੱਕ ਨਵੀਂ ਜਗ੍ਹਾ ਜਾਨੀ ਕਿ ਮਿਸਰਾਟਾ ਇਹ ਜਗ੍ਹਾ ਤੇ ਜਾ ਕੇ ਲੀਬੀਆ ਦੇ ਵਿੱਚ ਇੱਥੇ ਜਿਹੜੀ ਬਾਕੀ ਪੜਾਈ ਸੀ ਇੱਥੋਂ ਜਾ ਕੇ ਉਹਨੇ ਕੀਤੀ ਬਚਪਨ ਤੋਂ ਹੀ ਗਦਾਫੀ ਕਿਸ ਤਰ੍ਹਾਂ ਇਹ ਪ੍ਰਸ਼ਾਸਨਿਕ ਢਾਂਚਾ ਇਹ ਪੂਰੇ ਦੇਸ਼ਾਂ ਦਾ ਚਲਾਉਣਾ ਹੈ ਰਾਜਤੰਤਰ ਨੂੰ ਕਿਦਾਂ ਖਤਮ ਕਰਨਾ ਹੈ ਐਦਾਂ ਦੀਆਂ ਜਿਹੜੀਆਂ ਇਹ ਚੀਜ਼ਾਂ ਸਿਗਾ ਉਹ ਪੜਦਾ ਰਹਿੰਦਾ ਸੀਗਾ ਜਿਹੜੀ ਉਹਨੇ ਕਿਤਾਬ ਵੀ ਫੜੀ ਸੀਗੀ ਇਹ ਫਿਲਾਸਫੀ ਆਫ ਰੈਵਲੂਸ਼ਨ ਉਹਦੇ ਵਿੱਚ ਉਹਨੇ ਇਹ ਵੀ ਚੀਜ਼ਾਂ ਪੜੀਆਂ ਸੀਗੀਆਂ ਕਿ ਜੇ ਤੁਸੀਂ ਮਿਲਟਰੀ ਤੇ ਕੰਟਰੋਲ ਕਰ ਲਓਗੇ ਜਾਨੀ ਕਿ ਆਰਮੀ ਤੇ ਕੰਟਰੋਲ ਕਰ ਲਓਗੇ ਫਿਰ ਤੁਹਾਡਾ ਜਿਹੜਾ ਸੱਤਾ ਦੇ ਵਿੱਚ ਆਉਣਾ ਇਹ ਬਹੁਤ ਸੌਖਾ ਹੋ ਜਾਊਗਾ ਅੱਜ 22 23 ਸਾਲ ਦੀ ਉਮਰ ਦੇ ਵਿੱਚ ਇਹ ਗਦਾਫੀ ਨੇ ਜਿਹੜੀ ਆਰਮੀ ਸੀਗੀ ਉਹ ਜੋਇਨ ਕਰ ਲਈ ਤੇ ਆਰਮੀ ਦੇ ਵਿੱਚ ਉਹ ਕਮਿਊਨੀਕੇਸ਼ਨ ਅਫਸਰ ਦੀ ਜਿਹੜੀ ਪੋਸਟ ਸੀਗਾ ਉਹਦੇ ਉੱਤੇ ਉਹਨੂੰ ਬਿਰਾਜਮਾਨ ਕਰ ਦਿੱਤਾ ਗਿਆ ਕਿਉਂਕਿ ਇਹਦਾ ਜਿਹੜਾ ਇਹ ਕਮਿਊਨੀਕੇਸ਼ਨ ਕਰਨ ਦਾ ਬੋਲਣ ਦਾ ਲੋਕਾਂ ਨੂੰ ਟਰੈਕਟ ਕਰਨ ਦਾ ਜਿਹੜਾ ਇਹ ਤਰੀਕਾ ਸੀਗਾ ਜਾਂ ਵੇਸ ਸੀਗਾ ਉਹਦੇ ਕੋਲ ਬਹੁਤ ਇੱਕ ਕਲਾ ਸੀਗੀ ਇਸ ਤੋਂ ਬਾਅਦ ਗਦਾਫੀ 9 ਮਹੀਨੇ ਦੇ ਲਈ ਇਹ ਜੁਕੇ ਦੇ ਵਿੱਚ ਵੀ ਗਿਆ ਫੌਜ ਦੀ ਜਿਹੜੀ ਟ੍ਰੇਨਿੰਗ ਲੈਂਡ ਦੇ ਲਈ ਕਿਉਂਕਿ ਉਸ ਸਮੇਂ ਇਹ ਪੂਰਾ ਜਿਹੜਾ ਇਹ ਲੀਬੀਆ ਸੀਗਾ ਇਹ ਜਿਹੜੀਆਂ ਵਾਰੀ ਸ਼ਕਤੀਆਂ ਸੀਗੀਆਂ ਇਹ ਨਾਟੋ ਵਾਲੇ ਦੇ ਸੀਗੇ ਇਹਨਾਂ ਦੇ ਅੰਦਰ ਹੀ ਆਉਂਦਾ ਸੀ ਸੋ ਇਹਨੇ ਜਾ ਕੇ ਉੱਥੇ ਜੁਕੇ ਦੇ ਵਿੱਚ ਦੇਖਿਆ ਕਿ ਇਹ ਵਾਲੇ ਦੇਸ਼ ਜਿਹੜੇ ਹੈਗੇ ਆ ਇਹ ਤਾਂ ਬਹੁਤ ਡਿਵੈਲਪ ਦੇਸ਼ ਹੈਗੇ ਆ ਸੋ ਉਹਦੇ ਮਨ ਦੇ ਵਿੱਚ ਇਹ ਚੀਜ਼ ਆ ਚੁੱਕੀ ਸੀਗੀ ਕਿਉਂਕਿ ਉਹ ਆਰਮੀ ਦੇ ਵਿੱਚ ਤਾਂ ਆਈ ਗਿਆ ਸੀ ਆਇਆ ਵੀ ਇਸੇ ਲਈ ਸੀ ਕਿਉਂਕਿ ਉਹ ਗੱਡੀ ਤੇ ਬਹਿਣਾ ਚਾਹੁੰਦਾ ਸੀਗਾ ਸੋ ਦੇ ਮਨ ਚ ਇਹ ਚੀਜ਼ ਆ ਗਈ ਸੀ ਕਿ ਇੱਕ ਦਿਨ ਉਹ ਲੀਬੀਆ ਨੂੰ ਵੀ ਇਹ ਜਿਹੜੇ ਦੇਸ਼ ਹੈਗੇ ਆ ਪੱਛਮੀ ਦੇਸ਼ ਹੈਗੇ ਆ ਇਹਨਾਂ ਦੇ ਬਰਾਬਰ ਲੈ ਕੇ ਜਾਊਗਾ ਲੀਬੀਆ ਦੇ ਵਿੱਚ ਇਦ੍ਰਿਸ ਜਿਹੜਾ ਰਾਜਾ ਸੀਗਾ ਉਹਦਾ ਰਾਜਤੰਤਰ ਸੀਗਾ ਪਰਿਵਾਰਵਾਦ ਚੱਲਦਾ ਸੀਗਾ ਪਹਿਲਾਂ ਤੋਂ ਹੀ ਜਿੱਦਾਂ ਫੈਮਿਲੀਆਂ ਵਾਈਜ਼ ਚੱਲੀ ਆ ਰਿਆ ਸੀਗਾ ਸੋ ਇਸ ਸਮੇਂ ਜਾਨੀ ਕਿ ਗਦਾਫੀ ਦੇ ਸਮੇਂ ਉੱਥੋਂ ਦਾ ਰਾਜਾ ਸੀ ਲੀਬੀਆ ਦਾ ਇਹਦੇ ਤੋਂ ਜਨਤਾ ਬਹੁਤ ਪਰੇਸ਼ਾਨ ਸੀਗੀ ਬੇਸ਼ੱਕ ਲੀਬੀਆ ਦੇ ਵਿੱਚ ਤੇਲ ਦੀ ਖੋਜ ਹੋ ਚੁੱਕੀ ਸੀਗੀ ਪਰੇ ਨੇ ਜਿਹੜੇ ਆਪਣੇ ਕੋਈ ਰਿਸ਼ਤੇਦਾਰ ਸੀਗੇ ਉਹਨਾਂ ਨੂੰ ਵੀ ਸਾਰਾ ਜਾਨੀ ਕਿ ਉਹਦਾ ਕਰਤਾ ਧਰਤਾ ਬਣਾਇਆ ਸੀਗਾ ਸੋ ਜਿੰਨਾ ਵੀ ਇਹ ਪੈਸਾ ਆਉਂਦਾ ਸੀਗਾ ਇਹ ਜਨਤਾ ਦੇ ਵਿੱਚ ਜਾਂਦਾ ਨਹੀਂ ਸੀਗਾ ਜਨਤਾ ਹੋਰ ਤੋਂ ਗਰੀਬ ਹੋ ਰਹੀ ਸੀਗੀ ਲੋਕਾਂ 'ਚ ਭੁੱਖਮਰੀ ਫੈਲੀ ਹੋਈ ਸੀਗੀ ਪੀਣ ਨੂੰ ਉੱਥੇ ਪਾਣੀ ਨਹੀਂ ਸੀਗਾ ਸੋ ਇਸ ਲਈ ਬਹੁਤ ਸਾਰੀ ਜਨਤਾ ਜਿਹੜਾ ਇਹ ਰਾਜਾ ਸੀਗਾ ਇਦ੍ਰਿਸ ਇਹਦੇ ਖਿਲਾਫ ਹੋ ਚੁੱਕੀ ਸੀਗੀ ਉਦਾਂ ਵੀ ਆਲੇ ਦੁਆਲੇ ਜਿਹੜੇ ਦੇਸ਼ ਸੀਗੇ ਉਦੋਂ ਅਰਬ ਦੇ ਉੱਥੇ ਇਹ ਨਵੇਂ ਰੈਵਿਊਲੇਸ਼ਨ ਇਸਲਾਮਿਕ ਰੈਵਿਊਲੇਸ਼ਨ ਉਸ ਸਮੇਂ ਆ ਰਿਹਾ ਸੀ ਕਿ ਰਾਜਤੰਤਰਾਂ ਨੂੰ ਉਖਾੜਿਆ ਜਾ ਰਿਹਾ ਸੀ ਇਸ ਲਈ ਬਹੁਤ ਸਾਰੇ ਲੀਬੀਆ ਦੇ ਲੋਕ ਵੀ ਅੰਦਰ ਖਾਤੀਏ ਜਿਹੜਾ ਰਾਜਾ ਸੀਗਾ ਐਂਡਰਿਸ ਇਹਦੇ ਖਿਲਾਫ ਹੋ ਚੁੱਕੇ ਸੀ ਸੋ 1969 ਨੂੰ ਇਹ ਜਿਹੜਾ ਐਂਡਰਿਸ ਇਹ ਬਿਮਾਰ ਹੋ ਜਾਂਦਾ ਇਹ ਤੁਰਕੀ ਦੇ ਵਿੱਚ ਜਾਂਦਾ ਹੈ ਆਪਣਾ ਇਲਾਜ ਵਗੈਰਾ ਕਰਾਉਣ। ਉਹਦੇ ਪਿੱਛੇ ਉਹਦੇ ਕਰੀਬੀ ਵੀ ਜਿਹੜੇ ਹੁੰਦੇ ਆ ਉਹ ਵੀ ਬਗਾਵਤ ਕਰਨ ਦੀ ਸੋਚਦੇ ਹੁੰਦੇ ਆ ਕਿ ਅਸੀਂ ਰਾਜਗਦੀ ਲੈ ਲਈਏ। ਫਿਲਹਾਲ ਇਹਨੂੰ ਪਤਾ ਲੱਗ ਜਾਂਦਾ ਕਿ ਮੇਰੇ ਤੋਂ ਜਨਤਾ ਬਹੁਤ ਜ਼ਿਆਦਾ ਇਹ ਨਿਰਾਸ਼ ਹੈਗੀ ਆ ਮੇਰੇ ਤੋਂ ਬਹੁਤ ਜ਼ਿਆਦਾ ਇੱਕ ਤਰ੍ਹਾਂ ਦੇ ਨਾਲ ਮੇਰੇ ਖਿਲਾਫ ਹੋ ਚੁੱਕੀ ਆ। ਸੋ ਜੇਕਰ ਮੈਂ ਦੇਸ਼ ਵਾਪਸ ਗਿਆ ਤਾਂ ਮੈਨੂੰ ਉਹ ਮਾਰ ਦੇਊਗੇ। ਸੋ ਇਹ ਉੱਥੋਂ ਹੀ ਯਾਨੀ ਕਿ ਤੁਰਕੀ ਤੋਂ ਅਗੇ ਗ੍ਰੀਸ ਚਲ ਜਾਂਦਾ। ਗ੍ਰੀਸ ਤੋਂ ਹੀ ਇਹ ਕਹਿੰਦਾ ਕਿ ਜਿਹੜਾ ਮੇਰਾ ਭਤੀਜਾ ਹੋਊਗਾ ਉਹਨੂੰ ਉਹ ਅਗਲਾ ਰਾਜਾ ਹੋਊਗਾ। ਸੋ ਗਦਾਫੀ ਨੂੰ ਇਸ ਸਮੇਂ ਇੱਕ ਵਧੀਆ ਮੌਕਾ ਮਿਲ ਜਾਂਦਾ ਸੋ ਗਦਾਫੀ ਨੂੰ ਵੀ ਹੁਣ 6-7 ਸਾਲ ਹੋ ਚੁੱਕੇ ਸੀਗੇ ਆਰਮੀ ਦੇ ਵਿੱਚ ਆਏ ਉਹਨੇ ਜਿੰਨੇ ਵੀ ਆਪਣੇ ਅਫਸਰ ਸੀਗੇ ਜਿਹੜੇ ਇਹ ਇਹ ਰਾਜੇ ਦੇ ਖਿਲਾਫ ਹੁੰਦੇ ਸੀਗੇ ਉਹਨਾਂ ਦਾ ਪੂਰਾ ਇੱਕ ਗਰੁੱਪ ਬਣਾਇਆ ਹੋਇਆ ਸੀਗਾ ਇਹਨੇ ਆਪਣੇ ਨਾਲ ਜਿਹੜੇ ਇੱਕ 12 ਭਰੋਸੇਯੋਗ ਆਰਮੀ ਵਾਲੇ ਜਿਹੜੇ ਬੰਦੇ ਲਿਜਾ ਕੇ ਉੱਥੇ ਜਿਹੜਾ ਇਹ ਮਹਿਲ ਸੀਗਾ ਐਡਰੈਸ ਦਾ ਰਾਜੇ ਦਾ ਉਹਦੇ ਅੰਦਰ ਜਾ ਕੇ ਇਹ ਸਾਰਾ ਯਾਨੀ ਕਿ ਤਖਤਾ ਪਲਟ ਕਰਕੇ ਇਹ ਇੱਕ ਫੌਜ ਦਾ ਕਹਿ ਲਓ ਕਿ ਇੱਕ ਤਰ੍ਹਾਂ ਦੇ ਨਾਲ ਆਰਮੀ ਦਾ ਜਿਹੜਾ ਰਾਜ ਸੀਗਾ ਉਹ ਸਥਾਪਿਤ ਕਰ ਦਿੱਤਾ ਹੈ 1 ਸਤੰਬਰ 1969 ਨੂੰ ਉੱਥੇ ਜਿਹੜਾ ਇਹ ਰਾਜਤੰਤਰ ਸੀਗਾ ਉਹਦਾ ਉਹਦਾ ਜਾਨੀ ਕਿ ਖਾਤਮਾ ਕਰਕੇ ਗਦਾਫੀ ਜਾਨੀ ਕਿ ਖੁਦ ਇੱਕ ਤਰ੍ਹਾਂ ਦੇ ਨਾਲ ਇਹ ਸ਼ਾਸਕ ਬਣ ਗਿਆ ਪਰ ਇਹ 7 ਦਿਨ ਲੋਕਾਂ ਦੇ ਸਾਹਮਣੇ ਨਹੀਂ ਆਇਆ 7ਵੇਂ ਦਿਨੇ ਨੇ ਆ ਕੇ ਕਿਉਂਕਿ ਸਪੀਚ ਕਰਨ ਦੇ ਵਿੱਚ ਇਹ ਬਹੁਤ ਮਾਰ ਸੀਗਾ ਇਹਨੇ ਜਦੋਂ ਹੀ ਆ ਕੇ ਸਪੀਚ ਕੀਤੀ ਲੋਕਾਂ ਨੂੰ ਦੱਸਿਆ ਕਿ thiệtਾਡੀ ਹੁਣ ਗਰੀਬੀ ਕੱਟੀ ਜਾਊਗੀ ਐਨੇ ਚੜ ਦੇ ਜਿਹੜੇ ਰਾਜੇ ਸੀਗੇ ਉਹਨਾਂ ਦਾ ਖਾਤਮਾ ਹੋ ਗਿਆ ਆਪਾਂ ਹੁਣ ਇੱਕ ਨਵਾਂ ਸ਼ਾਸਨ ਜਾਨੀ ਕਿ ਲਿਆਵਾਂਗੇ ਇਹਨੇ ਉਦੋਂ ਲੋਕਾਂ ਨੂੰ ਇਹ ਵੀ ਭਰੋਸਾ ਦਿੱਤਾ ਸੀ ਕਿ ਲੋਕਾਂ ਦਾ ਰਾਜ ਆਊਗਾ ਲੋਕਤੰਤਰ ਆਊਗਾ ਸੋ ਇਸ ਤਰ੍ਹਾਂ ਲੋਕਾਂ ਨੇ ਇਹਦੇ ਵਿੱਚ ਭਰੋਸਾ ਜਤਾਇਆ ਲੋਕ ਇਹਨੂੰ ਆਪਣਾ ਲੀਡਰ ਮੰਨਣ ਲੱਗ ਗਏ ਨਵਾਂ ਸ਼ਾਸਕ ਪੁਰਾਣੇ ਸ਼ਾਸਕ ਦਾ ਰਾਜ ਖਤਮ ਕਰਕੇ ਇਹ ਸੱਤਾ ਦੇ ਵਿੱਚ ਜਾਂ ਗੱਦੀ ਤੇ ਜਾਂ ਕੁਰਸੀ ਤੇ ਬਹਿੰਦਾ ਹੈ ਇਤਿਹਾਸ ਗਵਾਇਆ ਕਿ ਉਹੋ ਸ਼ਾਸਕ ਨੂੰ ਬਹੁਤ ਸਾਰੀ ਕਤਲੋਗਾਰਤ ਵੀ ਕਰਨੀ ਪੈਂਦੀ ਆ ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਇਹ ਵਿਦਰੋਹੀਆਂ ਆਵਾਜ਼ਾਂ ਗਦਾਫੀ ਦੇ ਖਿਲਾਫ ਵੀ ਉੱਠੀਆਂ ਸੀਗੀਆਂ ਸੋ ਇਹਨੇ ਚਰਾਹਿਆਂ ਦੇ ਵਿੱਚ ਲਜਾ ਲਾ ਕੇ ਜਿਹੜੇ ਵੀ ਇਹਦੇ ਖਿਲਾਫ ਕੋਈ ਬਧਰੋਹ ਕਰਦਾ ਸੀ ਜਾਂ ਆਰਮੀ ਦੇ ਵਿੱਚੋਂ ਉਹਨਾਂ ਨੂੰ ਗੋਲੀਆਂ ਮਾਰੀਆਂ ਉਹਨਾਂ ਨੂੰ ਸ਼ਰੇਮ ਇਹ ਫਾਇਲ ਆ ਸੋ ਲੋਕਾਂ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਸਹਿਮ ਵੀ ਪੈਦਾ ਕੀਤਾ ਤਾਂ ਜੋ ਜਿਹੜੀਆਂ ਵਿਦਰੋਹੀਆਂ ਆਵਾਜ਼ਾਂ ਇਹਦੇ ਖਿਲਾਫ ਨਾ ਉੱਠਣ ਸੋ ਇਸ ਤਰ੍ਹਾਂ ਹਰੇਕ ਜਿਹੜਾ ਇੱਕ ਸ਼ਾਸਕ ਹੋਇਆ ਜਿਹਨੇ ਲੰਬਾ ਸਹਿਮਾ ਇੱਕ ਕਿਸੇ ਲੋਕਾਂ ਤੇ ਰਾਜ ਕੀਤਾ ਉਹਦੇ ਕੁਝ ਚੰਗੇ ਪੱਖ ਵੀ ਹੁੰਦੇ ਸੀਗੇ ਕੁਝ ਮਾੜੇ ਪੱਖ ਵੀ ਹੁੰਦੇ ਸੀਗੇ ਉਹ ਅਸੀਂ ਗਦਾਫੀ ਦੇ ਜਿਹੜੇ ਇੱਕ ਵਧੀਆ ਪੱਖ ਹੋਊਗੇ ਉਹਨਾਂ ਤੇ ਵੀ ਗੱਲ ਕਰਾਂਗੇ ਜਿਹੜੇ ਉਹਦੇ ਮਾੜੇ ਪੱਖ ਸੀਗੇ ਉਹਨਾਂ ਬਾਰੇ ਵੀ ਦੱਸਾਂਗੇ ਫਿਲਹਾਲ ਅਸੀਂ ਇਹਦਾ ਜਿਹੜਾ ਸਟਾਰਟ ਕਰਦੇ ਹਾਂ ਕਿਸ ਤਰ੍ਹਾਂ ਇਹ ਲੀਬੀਆ ਨੂੰ ਇੱਕ ਜਿਹੜਾ ਥੱਲੇ ਡਿਗਿਆ ਦੇਸ਼ ਸੀਗਾ ਉਹਨੂੰ ਉੱਪਰ ਯਾਨੀ ਕਿ ਇਹਨੂੰ ਯੂਰਪ ਦੇ ਦੇਸ਼ਾਂ ਦੇ ਬਰਾਬਰ ਲੈ ਕੇ ਗਿਆ ਲੀਬੀਆ ਦੇ ਵਿੱਚ ਕੱਚੇ ਤੇਲ ਦੇ ਬਾਧੂ ਪੰਡਾਰ ਸੀਗੇ ਜਿਨ੍ਹਾਂ ਦੇ ਉੱਤੇ ਜਿਹੜੀਆਂ ਇਹ ਬਾਹਰਲੀਆਂ ਕੰਪਨੀਆਂ ਸੀਗੀਆਂ ਬਾਹਰਲੇ ਪੱਛਮੀ ਦੇਸ਼ਾਂ ਦੀਆਂ ਕਹ ਲੋ ਕਿ ਨਾਟੋ ਜਾਂ ਅਮਰੀਕਾ ਵਾਲੇ ਦੇਸ਼ ਹੋ ਗਏ ਉਹਨਾਂ ਦੀਆਂ ਜਿਹੜੀਆਂ ਕੰਪਨੀਆਂ ਦਾ ਹੀ ਪੂਰਾ ਇੱਕ ਤਰ੍ਹਾਂ ਦੇ ਨਾਲ ਅਧਿਕਾਰ ਸੀਗਾ ਕੱਚਾ ਤੇਲ ਜਿਹੜਾ ਕੱਢ ਕੇ ਉਹ ਰੈਫਾਇਨਰੀ ਵਗੈਰਾ ਕਰਕੇ ਆਪਣੇ ਦੇਸ਼ਾਂ ਨੂੰ ਲੈ ਜਾਂਦੇ ਸੀਗੇ ਤੋਂ ਜੋ ਮਾੜੇ ਮੋٹے ਪੈਸੇ ਸੀਗੇ ਉਹ ਜਿਹੜਾ ਰਾਜਾ ਸੀਗਾ ਇੱਦਰੀ ਸਾਨੂੰ ਦੇਂਦੇ ਸੀਗੇ ਸੋ ਸਭ ਤੋਂ ਪਹਿਲਾਂ ਇਹਨੇ ਜਿਹੜਾ ਇਹ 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 ਤੇਲ ਸੀਗੇ ਉਹਨਾਂ ਦੇ ਉੱਤੇ ਆਪਣੇ ਲੋਕਾਂ ਦਾ ਕਬਜ਼ਾ ਕਰਾਇਆ ਫਿਰ ਇਹਨੇ ਜਿਹੜਾ ਇਹ ਲੀਬੀਆ ਦਾ ਸੀਗਾ ਗਦਾਫੀ ਉਹਨੇ ਕਿਹਾ ਕਿ ਜਿੰਨੀਆਂ ਵੀ ਇਹ ਤੁਹਾਡੀਆਂ ਫੌਜਾਂ ਹੈਗੀਆਂ ਅਮਰੀਕਾ ਦੀਆਂ ਜਾਂ ਨਾਟੋ ਦੇਸ਼ਾਂ ਦੀਆਂ ਜਿਨ੍ਹਾਂ ਦੇ ਇੱਥੇ ਇਹ ਬੇਸ ਬਣੇ ਹੋਏ ਸੀਗੇ ਇਹ ਸੈਨਾ ਦੇ ਬੇਸ ਬਣਾਏ ਹੋਏ ਸੀਗੇ ਲੀਬੀਆ ਦੇ ਵਿੱਚ ਤਾਂ ਜੋ ਇਹ ਪੈਟਰੋਲ ਦੇ ਉੱਤੇ ਪੂਰਾ ਇਹਨਾਂ ਦਾ ਕਬਜ਼ਾ ਵਗੈਰਾ ਰਹਿ ਸੋ ਉਹ ਸਾਰੇ ਬੇਸ ਉਹਨੇ ਕਿਹਾ ਕਿ ਇੱਥੋਂ ਛੇਤੀ ਛੇਤੀ ਚੱਕ ਲਓ ਤੇ ਵਾਪਸ ਆਪਣੇ ਦੇਸ਼ਾਂ ਨੂੰ ਚਲੇ ਜਾਓ ਇਸ ਤਰ੍ਹਾਂ ਗਦਾਫੀ ਜਿਹੜਾ ਸੀਗਾ ਇੱਕ ਇੱਕ ਜਾਨੀ ਕਿ ਪਪੂਲਰ ਲੀਡਰ ਬਣ ਗਿਆ ਆਪਣੇ ਲੋਕਾਂ ਦਾ ਲੀਬੀਆ ਦੇ ਵਿੱਚ ਲੋਕ ਇਹਨੂੰ ਪਸੰਦ ਕਰਨ ਲੱਪੇ ਕਿਉਂਕਿ ਇਹਨੇ ਜਿਹੜੇ ਤੇਲ ਦੇ ਖੂਬ ਵਗੈਰਾ ਤੋਂ ਪੈਸੇ ਵੀ ਆ ਰਹੇ ਸੀਗੇ ਉਹ ਪੈਸੇ ਲੋਕਾਂ ਤੇ ਹੀ ਖਰਚ ਕਰਨੇ ਸ਼ੁਰੂ ਕਰ ਦਿੱਤੇ ਇਹਨੇ ਸਾਰੇ ਜਿਹੜੇ ਬਾਕੀ ਵੀ ਦੇ ਸੀਗੇ ਅਰਬ ਦੇ ਬੇਸ਼ੱਕ ਇਹ ਅਫਰੀਕਾ ਦੇ ਵਿੱਚ ਦੇਸ਼ ਪੈਂਦਾ ਸੀਗਾ ਲੀਬੀਆ ਪਰ ਜਿਹੜੇ ਅਰਬ ਦੇ ਦੇਸ਼ ਇਹਦੇ ਲਾਗੇ-ਸਾਗੇ ਪੈਂਦੇ ਸੀਗੇ ਉਹਨਾਂ ਨਾਲ ਗੱਲਬਾਤ ਕਰਕੇ ਜਿਹੜੇ ਤੇਲ ਦੇ ਪ੍ਰਾਈਸ ਸੀਗੇ ਉਹਨਾਂ ਵਿੱਚ ਵਡਾਉਤਰੀ ਕਰਾਈ ਜਿਹਦੇ ਨਾਲ ਬਾਕੀ ਅਰਬ ਦੇ ਦੇਸ਼ਾਂ ਨੂੰ ਵੀ ਫਾਇਦਾ ਹੋਇਆ ਪਰ ਜਿਹੜਾ ਇਹ ਲੀਬੀਆ ਸੀਗਾ ਇਹਦੇ ਤੋਂ ਬਹੁਤ ਸਾਰਾ ਜਿਹੜਾ ਤੇਲ ਸੀਗਾ ਜਿਹੜੇ ਹੋਰ ਅਫਰੀਕਾ ਦੇ ਦੇਸ਼ ਸੀਗੇ ਨਾਲੇ ਆਲੇ ਦੁਆਲੇ ਵਾਲੇ ਸੈਨੇਗਲ ਨਾਈਜੀਰੀਆ ਸਾਰਿਆਂ ਦਾ ਹੀ ਇਹਦੇ ਤੋਂ ਹੀ ਲੈ ਕੇ ਜਾਂਦੇ ਸੀਗੇ ਇਸ ਲਈ ਇਹਨਾਂ ਨੂੰ ਬਹੁਤ ਜ਼ਿਆਦਾ ਪੈਸਾ ਤੇ ਜਿਹੜਾ ਪ੍ਰੋਫਿਟ ਹੈਗਾ ਇਹ ਇਹ ਜਿਹੜਾ ਲੀਬੀਆ ਨੂੰ ਹੋਇਆ ਤੇ ਇਹਨੇ ਆਪਣੇ ਲੋਕਾਂ ਤੇ ਹੀ ਲਾਉਣਾ ਸ਼ੁਰੂ ਕਰ ਦਿੱਤਾ ਇਹਨੇ ਪੈਸੇ ਅੱਗੇ ਨਹੀਂ ਤਾਂ ਬਾਹਰਲੀਆਂ ਕੰਪਨੀਆਂ ਲੁੱਟਦੀਆਂ ਸੀਗੀਆਂ ਸੋ ਇਸ ਲਈ ਜਿਹੜੇ ਲੋਕ ਵੀ ਸੀਗੇ ਇਹਦੇ ਤੋਂ ਖੁਸ਼ ਹੋ ਚੁੱਕੇ ਸੀਗੇ ਇਹਨੇ ਜਿਹੜੇ ਆਪਣੇ ਦੇਸ਼ ਦੇ ਵਿੱਚ ਇਹ ਤੇਲ ਤੋਂ ਪੈਸੇ ਕਮਾ ਕਮਾ ਕੇ ਹੈਲਥ ਸਿਸਟਮ ਸੀਗਾ ਜਿਹੜਾ ਦੇਸ਼ ਦਾ ਉਹ ਵੀ ਬਹੁਤ ਵਧੀਆ ਕਰ ਦਿੱਤਾ ਇਹ ਸਕੂਲ ਦੀ ਪੜ੍ਹਾਈ ਬੱਚਿਆਂ ਲਈ ਤੇ ਕੁੜੀਆਂ ਲਈ ਵੀ ਕੰਪਲਸਰੀ ਕਰ ਦਿੱਤੀ ਤੇ ਫ੍ਰੀ ਕਰ ਦਿੱਤੀ ਗਈ ਤੇ ਜਿਹੜਾ ਪਾਣੀ ਬਿਜਲੀ ਇਹ ਸਾਰਾ ਕੁਝ ਇਹਦੇ ਰਾਜ ਵਿੱਚ ਫ੍ਰੀ ਸੀਗਾ ਲੀਬੀਆ ਦੇ ਜਿੰਨੇ ਵੀ ਨਿਵਾਸੀ ਸੀਗੇ ਸਮਾਜ ਜੋੜਾ ਵਿਆਹ ਕਰਾਉਂਦਾ ਸੀਗਾ ਉਹਨੂੰ ਬਹੁਤ ਹੀ ਵਧੀਆ ਉਸ ਸਮੇਂ ਦੇ ਹਿਸਾਬ ਨਾਲ ਉਹ ਪੈਸੇ țeਲੇ ਵੀ ਦਿੰਦੇ ਸੀਗੇ ਜੇ ਉਹਦੇ ਕੋਲ ਘਰ ਨਹੀਂ ਹੁੰਦਾ ਸੀਗਾ ਤਾਂ ਲੀਬੀਆ ਦਾ ਇਹ ਜਿਹੜਾ ਸ਼ਾਸਕ ਸੀਗਾ ਗਦਾਫੀ ਉਹਨੂੰ ਘਰ ਵੀ ਬਣਾ ਕੇ ਦਿੰਦਾ ਹੁੰਦਾ ਸੀ ਸੋ ਗਦਾਫੀ ਦੇ ਸਮੇਂ ਲੀਬੀਆ ਦੇ ਵਿੱਚ ਹਰੇਕ ਬੰਦੇ ਦੇ ਕੋਲ ਆਪਣਾ ਘਰ ਸੀਗਾ ਇਹ ਬਹੁਤ ਵੱਡੀ ਗੱਲ ਆ ਇੱਕ ਸਮਾਂ ਸੀਗਾ ਜਦੋਂ ਲੀਬੀਆ ਦੇ ਹਰੇਕ ਬੰਦੇ ਦੀ ਪਰ ਕੈਪੀਟਾ ਇਨਕਮ ਹਰੇਕ ਬੰਦੇ ਦੀ ਪਰ ਕੈਪੀਟਾ ਇਨਕਮ ਯੂਰਪ ਦੇ ਜਿਹੜੇ ਦੇਸ਼ ਸੀਗੇ ਇਟਲੀ ਫ੍ਰਾਂਸ ਗ੍ਰੀਸ ਇਹਨਾਂ ਤੋਂ ਵੀ ਜ਼ਿਆਦਾ ਸੀਗੀ ਸੋ ਇਸ ਤਰ੍ਹਾਂ ਜਿਹੜੇ ਇਹ ਲੀਬੀਆ ਦੇ ਇਹ ਲੋਕ ਸੀਗੇ ਬਹੁਤ ਖੁਸ਼ ਸੀਗੇ ਤਰੱਕੀ ਕਰ ਰਹੇ ਸੀਗੇ ਸੋ ਬਹੁਤ ਸਾਰੇ ਉਹਨਾਂ ਟਾਈਮਾਂ ਦੇ ਵਿੱਚ ਤੁਸੀਂ ਸ਼ਾਇਦ ਸੁਣਿਆ ਵੀ ਹੋਣਾ ਇੰਡੀਆ ਤੋਂ ਵੀ ਲੋਕ ਜਿਹੜੇ ਸੀਗੇ ਲੀਬੀਆ ਦੇ ਵਿੱਚ ਕੰਮ ਕਰਨ ਜਾਂਦੇ ਹੁੰਦੇ ਸੀਗੇ ਜਿਹੜੀ ਲੀਬੀਆ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਸੀਗੀ ਉੱਥੇ ਤੇਲ ਤਾਂ ਥਾਂ-ਥਾਂ ਦੇ ਉੱਤੇ ਨਿਕਲਦਾ ਸੀਗਾ ਪਰ ਜਿਹੜਾ ਪਾਣੀ ਸੀਗਾ ਉਹ ਇੱਥੇ ਬਹੁਤ ਘੱਟ ਨਿਕਲਦਾ ਸੀਗਾ ਯਾਨੀ ਕਿ ਪਾਣੀ ਹੈ ਹੀ ਨਹੀਂ ਸੀਗਾ ਬਹੁਤ ਸਾਰੀ ਜਨਤਾ ਜਿਹੜੀ ਸੀਗੀ ਉਹ ਪਾਣੀ ਦੇ ਲਈ ਯਾਨੀ ਕਿ ਤਰਸਦੀ ਪਈ ਸੀਗੀ ਇਹ ਪੂਰੇ ਲੀਬੀਆ ਦੀ ਪਰ ਜਿੱਦਾਂ ਕੁਦਰਤ ਮਿਹਰਬਾਨ ਹੁੰਦੀ ਆ ਤੇਲ ਦੇ ਲਈ ਅਲੱਗ-ਅਲੱਗ ਜਗ੍ਹਾ ਤੇ ਬੋਰ ਕਰਕੇ ਚੈੱਕ ਕਰਦੇ ਰਹਿੰਦੇ ਸੀਗੇ ਦੇਸ਼ ਦੇ ਵਿੱਚ ਕਿਤੇ ਤੇਲ ਹੈਗਾ ਤੇਲ ਹੈਗਾ ਜਾਂ ਨਹੀਂ ਸੋ ਇਸੇ ਤਰ੍ਹਾਂ ਇਹ ਜਿੱਦਾਂ ਤ੍ਰਿਪੋਲੀ ਲਾ ਲਓ ਤੇ ਆਹ ਬੈਂਗਾਜੀ ਲਾ ਲਓ ਇਹਦੇ ਲਾਗੇ ਛਾਗੇ ਵੀ ਇਹ ਇੱਕ ਤਰ੍ਹਾਂ ਦੇ ਨਾਲ ਇਹ ਬੋਰ ਕਰਕੇ ਚੈੱਕ ਕਰ ਰਹੇ ਸੀਗੇ ਕਿ ਇੱਥੇ ਇਹ ਤੇਲ ਵਗੈਰਾ ਹੈਗਾ ਪਰ ਇੱਥੋਂ ਇਹਨਾਂ ਨੂੰ ਧਰਤੀ ਦੇ ਥੱਲੇ ਜਾਨੀ ਕਿ ਪਾਣੀ ਨਿਕਲਦਾ ਇਹ ਇੰਨਾ ਪਾਣੀ ਸੀਗਾ ਜੇ ਪੂਰੇ ਵਰਲਡ ਨੂੰ ਵੀ ਇਹ ਉਹ ਪਾਣੀ ਦਾ ਇਹ ਮਹੱਇਆ ਕਰਾਇਆ ਜਾਵੇ ਉਹਦੇ ਨਾਲ 40 ਸਾਲ ਨਿਕਲ ਜਾਣੇ ਸੀਗੇ ਪਰ ਇਹ ਜਿਹੜੇ ਤ੍ਰਿਪੋਲੀ ਤੇ ਬੈਂਗਾਜੀ ਦੇ ਲਾਗੇ ਛਾਗੇ ਵਾਲੇ ਲੋਕ ਸੀਗੇ ਉਹਨਾਂ ਦੇ ਲਈ ਤਾਂ ਇਹ ਪਾਣੀ ਸੀਗਾ ਪਰ ਜਿਹੜੇ ਬਾਕੀ ਦੇਸ਼ ਵਾਲਿਆਂ ਲੋਕਾਂ ਤੱਕ ਇਹ ਪਾਣੀ ਨਹੀਂ ਪਹੁੰਚ ਰਿਹਾ ਸੀਗਾ ਸੋ ਇਸ ਲਈ ਇਹਨੇ ਇਹ ਗਦਾਪੀ ਨੇ ਇਹ ਪਲਾਨ ਕੀਤਾ ਇਹ ਜਿਹੜਾ ਪਾਣੀ ਹੈਗਾ ਬਾਕੀ ਸਾਰੇ ਦੇਸ਼ ਦੇ ਵਿੱਚ ਵੀ ਲੈ ਕੇ ਜਾਇਆ ਜਾ ਸਕੇ ਕਿਉਂਕਿ ਇਹ ਬਹੁਤ ਪਾਣੀ ਜਗਾ ਅਗਲੇ 200 300 ਸਾਲ ਇਹ ਮੁੱਕਣਾ ਨਹੀਂ ਸੀਗਾ ਸੋ ਉਹਨੇ ਇਹਦੇ ਲਈ ਜਾਨੀ ਕਿ ਇੱਕ ਮੈਨ ਮੇਡ ਰਿਵਰ ਜਿਹੜੀ ਅੱਜ ਤੱਕ ਦੀ ਸਭ ਤੋਂ ਵੱਡੀ ਆ 4000 ਕਿਲੋਮੀਟਰ ਤੱਕ ਦੀਆਂ ਜਾਨੀ ਕਿ ਉਹਨੇ ਇਹ ਪਾਈਪ ਲਾਈਨ ਜਿਹੜੀਆਂ ਅੰਡਰ ਗਰਾਉਂਡ ਸੀਗੀਆਂ ਇਹ ਬਾਰੇ ਪਾਣੀ ਦੇ ਸੋਮਿਆਂ ਤੋਂ ਬਚਾਈਆਂ ਜਿਹੜੀਆਂ ਕੀ ਇਹ ਲੀਬੀਆ ਦੇ ਅੰਦਰ ਤੱਕ ਜਾਂਦੀਆਂ ਸੀਗੀਆਂ ਤੇ ਇਹਦਾ ਜਿਹੜਾ ਇਹ ਕੰਮ ਸੀਗਾ ਇਹ ਬਹੁਤ ਸਾਲ ਚੱਲਿਆ ਜਦੋਂ ਉਹਦੀ ਮੌਤ ਹੋ ਗਈ ਉਹ ਇਹ ਕੰਮ ਜਿਹੜਾ ਸੀਗਾ ਵਿਚੇ ਰੁਕ ਗਿਆ ਪਰ ਜਿੰਨਾ ਚਿਰ ਇਹ ਕੰਮ ਉਹਨੇ ਚਲਾਇਆ ਇਹਦੇ ਲਾਗੇ ਛਾਗੇ ਜਿਹੜੇ ਲੋਕ ਸੀਗੇ ਉੱਥੇ ਖੇਤੀ ਬੜੀ ਵੀ ਹੋਣ ਲੱਪੇ ਸੀਗੀ ਇੱਕ ਤਰ੍ਹਾਂ ਦੇ ਨਾਲ ਮਾਰੂਥਲ ਦੇ ਵਿੱਚ ਇਹਨੇ ਖੇਤੀ ਕਰਨ ਲਾਤੇ ਸੀਗੇ ਲੋਕ ਇਹ ਬੜਾ ਪਾਣੀ ਇੱਥੋਂ ਤੱਕ ਲੈ ਗਿਆ ਸੀਗਾ ਲੋਕ ਖੁਸ਼ਹਾਲ ਹੋ ਗਏ ਸੀਗੇ ਖੁਸ਼ ਹੋ ਗਏ ਸੀਗੇ ਪੀਣ ਨੂੰ ਫਰੈਸ਼ ਪਾਣੀ ਮਿਲਦਾ ਸੀਗਾ ਅੱਗੇ ਉਹਨਾਂ ਨੂੰ ਪਾਣੀ ਕਈ ਮੁੱਲ ਤੱਕ ਵੀ ਲੈਣ ਦੀ ਨੋਬਤ ਸੀਗੀ ਇਹ ਲੀਬੀਆ ਦੇ ਕਈ ਸਾਰੇ ਏਰੀਏ ਦੇ ਵਿੱਚ ਸੋ ਇੱਥੇ ਖੇਤੀਬਾੜੀ ਵੀ ਉਹਨੇ ਜਿਹੜੀ ਸੀਗੀ ਉਹ ਇੱਕ ਤਰ੍ਹਾਂ ਦੇ ਨਾਲ ਸ਼ੁਰੂ ਕਰ ਦਿੱਤੀ ਸੀ ਲੋਕਾਂ ਨੇ ਲੇਕ ਵਗੈਰਾ ਬਣਾ ਕੇ ਉਹਦੇ ਵਿੱਚ ਪਾਣੀ ਸਟੋਰ ਕਰ ਲੈਣਾ ਫਿਰ ਉਸ ਤੋਂ ਵਰਤਣਾ ਸ਼ੁਰੂ ਕਰ ਦਿੱਤਾ ਸੀਗਾ ਫਿਰਾਲ ਜਦੋਂ 2011 ਦੇ ਵਿੱਚ ਉਦਹੀਂ ਉੱਥੇ ਮੌਤ ਹੋਈ ਨਾਟੋ ਵਾਲਿਆਂ ਨੇ ਉੱਥੇ ਹਮਲੇ ਕੀਤੇ ਸੀਗੇ ਉਹਦੀ ਵਜ੍ਹਾ ਕਰਕੇ ਇਹ ਜਿਹੜੀਆਂ ਪਾਈਪਲਾਈਨਾਂ ਸੀਗੀਆਂ ਇਹ ਵਿੱਚੇ ਹੀ ਡਿਸਟਰੋਏ ਹੋ ਗਈਆਂ ਜਿਹਦਾ ਕਿ ਕੰਮ ਵਿੱਚ ਹੀ ਰੁਕ ਗਿਆ ਸੀਗਾ ਸੋ ਇਹ ਬੰਦਾ ਐਡਾ ਤਕੜਾ ਇੱਕ ਵਧੀਆ ਦੂਰ ਅੰਦੇਸ਼ੀ ਬੰਦਾ ਸੀਗਾ ਜਿਨੇ ਇਹ ਵਾਲਾ ਪ੍ਰੋਜੈਕਟ ਉੱਥੇ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਥੋੜਾ ਸਮਾਂ ਚਲਾਇਆ ਵੀ ਜਿੱਥੋਂ ਤੱਕ ਇਹ ਪਾਈਪਲਾਈਨ ਪਈ ਇਹ ਵੀ ਇਹ ਅੰਡਰਗਰਾਊਂਡ ਪਾਈਪਲਾਈਨ ਪਾਉਂਦਾ ਸੀਗਾ ਉਹ ਸਾਰੇ ਪੈਪ ਪੂਪ ਜੋ ਵੀ ਸੀਗੇ ਉਹ ਸਾਰੇ ਲੀਬੀਆ ਦੇ ਵਿੱਚ ਹੀ ਬਣਦੇ ਸੀਗੇ ਉੱਥੇ ਹੀ ਉਹਨੇ ਬੜਬੜੀਆਂ ਸਾਰੀਆਂ ਫੈਕਟਰੀਆਂ ਬਣਾਈਆਂ ਜਿੱਥੇ ਇਹ ਸਟੀਲ ਦੇ ਨਾਲ ਤੇ ਕੰਕਰੀਟ ਦੇ ਨਾਲ ਮਿਕਸ ਕਰਕੇ ਇਹ ਜਿਹੜੇ ਪੈਪ ਸੀਗੇ ਜਿਨ੍ਹਾਂ ਰਾਹੀਂ ਇਹ ਪਾਣੀ ਵਕ ਵਕੀ ਸਿਆਂ ਚ ਲੀਬੀਆ ਲੈ ਕੇ ਜਾਣਾ ਸੀਗਾ ਸਾਰਾ ਕੁਝ ਉੱਥੇ ਹੀ ਉਹ ਬਣਾਉਂਦਾ ਸੀਗਾ ਜਦੋਂ ਸਭ ਤੋਂ ਪਹਿਲਾਂ ਇਹਨੇ ਜਿਹੜੇ ਇੱਥੇ ਸੈਨਾ ਦੇ ਬੇਸ ਸੀਗੇ ਉਹ ਚਕਾਏ ਸੀਗੇ ਇਸ ਲਈ ਜਿਹੜੇ ਇਹ ਇਹ ਪੱਛਮੀ ਦੇ ਸੀਗੇ ਨਾਟੋ ਵਾਲੇ ਜਾਂ ਅਮਰੀਕਾ ਵਾਲੇ ਉਹਨਾਂ ਦੇ ਮਨ ਦੇ ਵਿੱਚ ਇਹ ਗਦਾਫੀ ਖੜਕਦਾ ਹੀ ਸੀਗਾ ਕਿਉਂਕਿ ਜਿਹੜਾ ਪਹਿਲਾ ਇਹਨਾਂ ਦਾ ਰਾਜਾ ਸੀਗਾ ਇਦ੍ਰਿਸ ਉਹ ਜਿਹੜਾ ਸੀਗਾ ਅਮਰੀਕਾ ਦਾ ਇੱਕ ਤਰ੍ਹਾਂ ਨਾਲ ਪਪਪੀਟੀ ਸੀਗਾ ਨਾਟੋ ਵਾਲੇ ਦੇਸ਼ਾਂ ਦਾ ਪਪਪੀਟੀ ਸੀਗਾ ਉਹ ਇੱਕ ਤਰ੍ਹਾਂ ਦੇ ਨਾਲ ਇਹਨੂੰ ਬਸਤੀ ਦੀ ਤਰ੍ਹਾਂ ਕਲੋਨੀ ਦੀ ਤਰ੍ਹਾਂ ਹੀ ਵਰਤਦੇ ਸੀਗੇ ਇੱਥੋਂ ਸਾਰੇ ਰਿਸੋਰਸਸ ਕੱਢ-ਕੱਢ ਕੇ ਆਪਣੇ ਦੇਸ਼ ਲੈ ਕੇ ਜਾ ਰਹੇ ਸੀਗੇ ਸੋ ਗਦਾਫੀ ਆਉਣ ਨਾਲ ਉਹਨਾਂ ਦੇ ਇਹ ਸਾਰੇ ਕੰਮ ਜਿਹੜੇ ਉਹ ਰੁਕ ਗਏ ਸੀਗੇ ਇਸ ਲਈ ਉਹ ਕਿਤੇ ਨਾ ਕਿਤੇ ਗਦਾਫੀ ਦੇ ਅੰਦਰ ਖਾਤੀ ਥੋੜਾ ਖਿਲਾਫ ਹੋ ਚੁੱਕੇ ਸੀਗੇ ਤੇ ਇੱਥੇ ਰਾਜ ਜਿਹੜਾ ਸੀਗਾ ਇਹ ਦੁਬਾਰਾ ਤਖਤਾ ਤੁਕਤਾ ਪਲਟ ਕਰਕੇ ਆਪਣਾ ਕੋਈ ਹਮੇਤੀ ਬੰਦਾ ਬਿਠਾਉਣਾ ਚਾਹੁੰਦੇ ਸੀਗੇ ਫਿਲਹਾਲ ਜਿਹੜੀਆਂ ਸਭ ਤੋਂ ਵੱਡੀਆਂ ਗੱਲਾਂ ਜਿਹੜੀਆਂ ਗਦਾਫੀ ਨੇ ਕੀਤੀਆਂ ਜਿਹਦੀ ਉਹ ਜਿਆਦਾ ਖਿਲਾਫ ਹੋਏ ਹੈਗੇ ਆ ਉਹ ਆਪਾਂ ਨੂੰ ਇੱਕ ਦੇਖਣ ਵਾਲੀ ਗੱਲ ਆ ਕਿ ਕਿੱਡਾ ਤਕੜਾ ਦੂਰ ਦਿਮਾਗੀ ਬੰਦਾ ਸੀਗਾ ਫਿਲਹਾਲ ਜਿਹੜਾ ਇਹ ਗਦਾਫੀ ਸੀਗਾ ਇਹਨੇ ਪਹਿਲਾਂ ਅਰਬ ਦੇ ਦੇਸ਼ਾਂ ਨਾਲ ਜਾਨੀ ਕਿ ਮਿਲ ਕੇ ਇੱਕ ਤਰ੍ਹਾਂ ਦੇ ਨਾਲ ਪੂਰਾ ਇਹ ਸਾਰੇ ਦੇਸ਼ਾਂ ਦਾ ਸਮੂਹ ਬਣਾਉਣ ਦੀ ਕੋਸ਼ਿਸ਼ ਕੀਤੀ ਪਰ ਅਰਬ ਦੇ ਵਿੱਚ ਜਿੱਦਾਂ ਸਾਊਦੀ ਤੇ ਕਤਰ ਦੇ ਜਿਹੜੇ ਇਹ ਰਾਜੇ ਸੀਗੇ ਉਹ ਅਮਰੀਕਾ ਨਾਲ ਮਿਲੇ ਹੁੰਦੇ ਸੀਗੇ ਸੋ ਇਹਦੀ ਗੱਲਬਾਤ ਉੱਥੇ ਕੋਈ ਬਣੀ ਨਹੀਂ ਸੋ ਇਹਨੇ আফਰੀਕਾ ਦੇ ਜਿਹੜੇ ਬਾਕੀ ਦੇ ਸੀਗੇ ਹੋਰ ਨਾਈਜੀਰੀਆ ਸੈਨੇਗਲ ਹਨਾ ਬਰਕੀਨਾ ਫਾਸੋ ਇਸ ਤਰ੍ਹਾਂ ਸਾਰੇ আফਰੀਕਾ ਦੇ ਦੇਸ਼ਾਂ ਨੂੰ ਇਦਾਂ ਜਿਹੜੇ ਉੱਥੇ ਦੇ ਸੀਗੇ ਉਹਨਾਂ ਨੂੰ ਇਕੱਠਾ ਜਿਹੜੇ ਲੀਡਰ ਪ੍ਰੈਜ਼ੀਡੈਂਟ ਸੀਗੇ ਉਹਨਾਂ ਨੂੰ ਇਕੱਠਾ ਕਰਕੇ ਉਹਨਾਂ ਨੇ ਕਿਹਾ ਕਿ ਆਪਾਂ ਇੱਥੇ ਆਪਣੀ ਇੱਕ ਜਿਹੜੀ আফਰੀਕਨ ਜਿਹੜਾ ਇੱਕ ਬਣਾਉਨੇ ਹੈਗੇ ਆ ਪੂਰਾ ਜਿੱਦਾਂ ਨਾਟੋ ਵਾਲੇ ਨੇ ਬਣਾਇਆ ਇਸ ਤਰ੍ਹਾਂ ਅਸੀਂ ਇਹ আফਰੀਕਨ ਦੇਸ਼ਾਂ ਦਾ ਇੱਕ ਪੂਰਾ ਗਰੁੱਪ ਸਮੂਹ ਬਣਾਉਨੇ ਹੈਗੇ ਆ ਇੱਥੋਂ ਤੱਕ ਉਹਨੇ ਕਿਹਾ ਕਿ ਅਸੀਂ আফਰੀਕਨ ਦੇਸ਼ਾਂ ਦੀ ਆਪਣੀ ਇੱਕ ਆਰਮੀ ਵੀ ਬਣਾਵਾਂਗੇ ਤੇ ਉਹਨੇ ਜਿਹੜੀ ਸਭ ਤੋਂ ਵੱਡੀ ਗੱਲ ਕਹੀ ਕਿ ਇੱਕ ਜਿਹੜੀ ਆਫਰੀਕਾ ਦੀ ਸੈਂਟਰਲ ਬੈਂਕ ਬਣਾਵਾਂਗੇ ਅਸੀਂ ਗਦਾਫੀ ਨੇ ਕਿਹਾ ਸੋ ਮੈਂ ਜੇ ਵਿੱਚ ਇੱਕ ਗੱਲ ਹੋਰ ਦੱਸ ਦਾਂ ਗਦਾਫੀ ਨੇ ਐਡਾ ਵੱਡਾ ਇਹ ਮੈਨ ਮੇਡ ਪ੍ਰੋਜੈਕਟ ਸੀਗਾ ਰਿਵਰ ਵਾਲਾ ਕੋਈ ਕੋਈ ਵਰਲਡ ਬੈਂਕ ਡੀ ਐਮ ਐਫ ਤੋਂ ਉਹਨੇ ਕੋਈ ਕਰਜ਼ਾ ਨਹੀਂ ਲਿਆ ਸੀਗਾ ਇਹ ਸਾਰਾ ਉਹ ਆਪਣੇ ਵੇਚ ਤੇ ਜੋ ਤੇਲ ਵੇਚ ਕੇ ਆਉਂਦਾ ਸੀਗਾ ਉਹਦੇ ਆਧਾਰ ਤੇ ਹੀ ਬਣਾਉਂਦਾ ਸੀਗਾ ਸੋ ਇਸ ਲਈ ਉਹ ਬੱਕ ਬੱਕ ਜਿਹੜੇ ਦੇਸ਼ ਸੀਗੇ ਆਫਰੀਕਾ ਦੇ ਉਹਨਾਂ ਨੂੰ ਮਿਲਦਾ ਸੀ ਕਿ ਆਫਰੀਕਾ ਦੀ ਆਪਣੀ ਸੈਂਟਰਲ ਬੈਂਕ ਹੋਣੀ ਚਾਹੀਦੀ ਆ ਜਿੱਥੇ ਇਹ ਬਾਕੀ ਅਫਰੀਕੀ ਦੇਸ਼ ਵੀ ਕਰਜ਼ਾ ਲੈ ਸਕੂਗੇ ਹਨ ਸਾਰੇ ਦੇਸ਼ ਮਿਲ ਕੇ ਇਦਾਂ ਦਾ ਬਣਾ ਲਈਏ ਤੇ ਇੱਥੇ ਆਪਾਂ ਬਿਨਾਂ ਵਿਆਜ ਤੋਂ ਜਿਹੜੇ ਅਫਰੀਕਾ ਦੇ ਜਿਹੜੇ ਤਰੱਕੀ ਕਰਦੇ ਦੇਸ਼ ਹੋਊਗੇ ਡਿਵੈਲਪ ਹੋ ਰਹੇ ਦੇਸ਼ ਉਹਨਾਂ ਨੂੰ ਪੈਸਾ ਦਿਆ ਕਰਾਂਗੇ। ਵੀ ਕਿਹਾ ਕਿ ਇਹਦਾ ਜਿਹੜਾ ਹੈੱਡ ਕੁਆਰਟਰ ਹੋਊਗਾ ਉਹ ਅਫਰੀਕਾ ਦੇ ਨਾਈਜੀਰੀਆ ਦੇ ਵਿੱਚ ਰੱਖਾਂ। ਸੋ ਇਸ ਤਰ੍ਹਾਂ ਉਹ ਸਾਰੇ ਅਫਰੀਕਾ ਦੇ ਜਿਹੜੇ ਇਹ ਸੀਗੇ ਬਾਕੀ ਦੇਸ਼ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦਾ ਸੀਗਾ ਉਹਨਾਂ ਦੀ ਤਰੱਕੀ ਕਰਨੀ ਚਾਹੁੰਦਾ ਸੀਗਾ ਕਿਉਂਕਿ ਅਫਰੀਕਾ ਦੇ ਜਿਹੜੇ ਜ਼ਿਆਦਾਤਰ ਦੇਸ਼ ਸੀਗੇ ਉਹ ਉਹ ਇੱਕ ਤਰ੍ਹਾਂ ਦੇ ਨਾਲ ਕਲੋਨੀਆ ਹੀ ਸੀਗੇ ਇਹ ਜਿਹੜੇ ਇਹ ਯੂਰਪ ਦੇ ਦੇ ਸੀ। ਇਸ ਤਰ੍ਹਾਂ ਦੇ ਨਾਲ ਗਦਾਫੀ ਉੱਤੇ ਇੱਕ ਅਫਰੀਕਾ ਦੀ ਸੈਨਾ ਵੀ ਬਣਾਉਣੀ ਚਾਹੁੰਦਾ ਸੀਗਾ ਤੇ ਉਹ ਚਾਹੁੰਦਾ ਸੀਗਾ ਕਿ ਇਹ ਜਿਹੜੇ ਦੇਸ਼ ਹੈਗੇ ਜਿਨ੍ਹਾਂ ਨੇ ਕਲੋਨੀਆ ਬਣਾਇਆ ਅਫਰੀਕਾ ਦੇ ਇਹ ਦੇਸ਼ਾਂ ਨੂੰ ਉਹਨਾਂ ਤੋਂ ਵੀ ਇੱਕ ਤਰ੍ਹਾਂ ਨਾਲ ਆਜ਼ਾਦੀ ਮਿਲੇ ਲੋਕ ਇਸ ਤਰ੍ਹਾਂ ਸਾਡੇ ਨਾਲ ਜੁੜਨ। ਸੋ ਐਡਾ ਉਹ ਵੱਡੀ ਸੋਚ ਦਾ ਮਾਲਕ ਸੀਗਾ ਐਡੀ ਵੱਡੀ ਸੋਚ ਰੱਖਦਾ ਸੀਗਾ। ਸੋ ਸਭ ਤੋਂ ਵੱਡੀ ਗੱਲ ਜਿਹੜੀ ਉਹ ਨੇ ਇਹ ਸ਼ੁਰੂ ਕਰ ਦਿੱਤੀ ਸੀਗੀ ਜਾਂ ਉਹ ਕਰਨਾ ਚਾਹੁੰਦਾ ਸੀਗਾ ਉਹ ਸੀਗਾ ਕਿ 골ਡ ਦੇ ਨਾ ਉਹ ਚਾਹੁੰਦਾ ਸੀਗਾ ਜਿੱਦਾਂ ਇਹ ਸਾਰੇ ਇਹ ਯੂਰਪ ਦੇ ਵਿੱਚ ਯੂਰੋ ਹੈਗਾ ਆ ਤੇ ਇਸੇ ਤਰ੍ਹਾਂ ਜਿੱਦਾਂ ਅਮਰੀਕਾ ਵਾਲੇ ਇਹ ਡਾਲਰ ਹੈਗਾ ਉਹਦੀ ਜਗ੍ਹਾ ਦੇ ਉੱਤੇ ਸੀ ਪੂਰੇ ਇਹ ਜਿਹੜੇ ਅਫਰੀਕਾ ਵਾਲੇ ਮਿਲ ਕੇ ਇੱਕ 골ਡ ਦਿਨਾਰ ਸ਼ੁਰੂ ਕਰਦੇ ਆ ਉਹ 2009 ਦੇ ਵਿੱਚ ਉਹਨੇ ਇਹ 골ਡ ਦਿਨਾਰ ਦੀ ਜਿਹੜੀ ਗੱਲ ਸੀਗੀ ਪੂਰੇ ਅਫਰੀਕਾ ਦੇ ਦੇਸ਼ ਸੀਗੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਦੇ ਵਿੱਚ ਰੱਖ ਦਿੱਤੀ ਸੀਗੀ 143 ਟਨ ਸੋਨਾ 143 ਟਨ ਸੋਨਾ ਇਹ ਗਦਾਫੀ ਨੇ ਇਸ ਕੰਮ ਦੇ ਲਈ ਜੋੜ ਲਿਆ ਵੀ ਸੀਗਾ ਜਾਨੀ ਕਿ ਆਪਣਾ ਤੇਲ ਵਗੈਰਾ ਵੇਚ ਕੇ ਉਹਨੇ ਇੰਨਾ ਪੈਸਾ ਜੋੜ ਵੀ ਲਿਆ ਸੀਗਾ ਆਪਣੇ ਲੋਕਾਂ ਨੂੰ ਇੱਕ ਵਧੀਆ ਇਹ ਰਹਿਣ ਸਹਿਣ ਦੇ ਕੇ ਉਸ ਤੋਂ ਬਾਅਦ ਵੀ ਸੋ ਉਹਨੇ ਕਿਹਾ ਕਿ ਅਸੀਂ ਸਾਰੇ ਅਫਰੀਕੀ ਦੇਸ਼ ਇੱਕ 골ਡ ਦਿਨਾਰ ਸ਼ੁਰੂ ਕਰਦੇ ਹਾਂ ਜਿਹੜਾ ਸਾਰੇ ਅਫਰੀਕੀ ਦੇਸ਼ਾਂ ਦੀ ਇੱਕ ਕਰੰਸੀ ਹੋਊਗੀ ਤੇ ਅਸੀਂ ਜਿੰਨੇ ਵੀ ਅਫਰੀਕੀ ਦੇਸ਼ ਹੋਵਾਂਗੇ ਇਹ ਜਿਹੜਾ 골ਡ ਦਿਨਾਰ ਹੋਊਗਾ ਇਹਦੇ ਵਿੱਚ ਟ੍ਰੇਡ ਕਰਿਆ ਕਰਾਂਗੇ ਇੱਕ ਦੂਜੇ ਤੋਂ ਚੀਜ਼ਾਂ ਲੈਣੀਆਂ ਜਿਹੜੀਆਂ ਇਹ 골ਡ ਦਿਨਾਰ ਦੇ ਆਧਾਰ ਤੇ ਹੀ ਕਰਿਆ ਕਰਾਂਗੇ। 골ਡ ਦਿਨਾਰ ਹੋਊਗਾ ਉਹਦੀ ਬੈਕਬੋਨ 골ਡ ਹੋਊਗਾ। ਜਿੱਦਾਂ ਪੁਰਾਣਾ ਸਮੇਂ ਦੇ ਵਿੱਚ ਜਿੱਦਾਂ ਇਹ ਡਾਲਰ ਦੀ ਬੈਕਬੋਨ ਹੁੰਦਾ ਸੀਗਾ। ਸੋ ਇਸ ਤਰ੍ਹਾਂ ਦੇ ਨਾਲ ਇਹ ਇੱਕ ਇਹ ਡਾਲਰ ਨੂੰ ਇਹ ਯੂਰੋ ਨੂੰ ਇੱਕ ਸਿੱਧੀ ਸਿੱਧੀ ਤਰ੍ਹਾਂ ਪੂਰੀ ਤਰ੍ਹਾਂ ਨਾਲ ਟੱਕਰ ਇਹ ਦੇਣ ਦੀਆਂ ਤਿਆਰੀਆਂ ਗਦਾਫੀ ਕਰ ਰਿਹਾ ਸੀਗਾ। ਸੋ ਇਹ ਵਾਲੀਆਂ ਚੀਜ਼ਾਂ ਅਮਰੀਕਾ ਜਾਂ ਜਿਹੜੇ ਉਹਨਾਂ ਦੇ ਇਹ ਨਾਟੋ ਦੇਸ਼ ਪੱਖੀ ਦੇ ਸੀਗੇ ਉਨਾ ਨੂੰ ਕਿਤੇ ਨਾ ਕਿਤੇ ਖੜਕ ਰਹੀਆਂ ਸੀਗੀਆਂ ਕਿਉਂਕਿ ਪੂਰਾ ਅਫਰੀਕਾ ਦੇਸ਼ ਜਿਹੜਾ ਸੀਗਾ ਜੇਕਰ ਇਹ 골ਡ ਦਿਨਾਰ ਦੇ ਅੰਡਰ ਟ੍ਰੇਡ ਕਰਨ ਲੱਪਨ ਦਾ ਤਾਂ ਜਿਹੜੀ ਸਰਦਾਰੀ ਸੀਗੀ ਇਹ ਇਹ ਡਾਲਰ ਦੀ ਤਾਂ ਉਹ ਤਾਂ ਖਤਮ ਹੋ ਜਾਣੀ ਸੀਗੀ ਅਮਰੀਕਾ ਦੀ ਇਹ ਜਿਹੜਾ ਇੱਕ ਵੱਡਾ ਕਾਰਨ ਸੀਗਾ ਜਿਹਦੀ ਵਜ੍ਹਾ ਕਰਕੇ ਨਾਟੋ ਦੇਸ਼ਾਂ ਅਮਰੀਕਾ ਵਾਲਿਆਂ ਨੇ ਜਿਹੜਾ ਇਹ ਗਦਾਫੀ ਦਾ ਅੰਤ ਕਰਵਾਇਆ ਸੀ ਗਦਾਫੀ ਦੇ ਇੱਕ ਚੰਗੇ ਪੱਖ ਸੀਗੇ ਸੋ ਉਹਦਾ ਦੂਸਰਾ ਇੱਕ ਪੱਖ ਵੀ ਸੀਗਾ ਇੱਕ ਉਹ ਡਿਕਟੇਟਰ ਸੀਗਾ ਬੜਾ ਹੀ ਬੇਰਹਿਮ ਸੀਗਾ ਉਹਨੇ ਜਿੰਨੇ ਵੀ ਆਪਣੇ ਖਿਲਾਫ ਕੋਈ ਬੋਲਦਾ ਸੀਗਾ ਉਹਨਾਂ ਨੂੰ ਅਰੈਸਟ ਕਰਵਾਣ ਦਾ ਸੀਗਾ ਜਾਂ ਬਹੁਤ ਹੀ ਗੰਦੇ ਤਰੀਕੇ ਨਾਲ ਸਿਰ 'ਚ ਗੋਲੀ ਮਾਰ ਕੇ ਜਾਂ ਫਾਂਸੀ ਦੀ ਸਜ਼ਾ ਦੇ ਕੇ ਉਹਨਾਂ ਨੂੰ ਮਾਰਨ ਦਾ ਸੀਗਾ ਸੋ ਇੱਕ ਜਿਹੜਾ ਉਹਨੇ 1200 ਜਿਹੜੇ ਕੈਦੀ ਸੀਗੇ ਉਹ ਮਾਰ ਦਿੱਤੇ ਸੀਗੇ ਅਬੂ ਸੈਲਮ ਜਿਹੜੀ ਜੇਲ ਸੀਗੀ 1996 ਦੇ ਵਿੱਚ ਨਾ ਸੋ 1200 ਕੈਦੀਆਂ ਨੂੰ ਇਕੱਠੇ ਹੀ ਮਾਰ ਦਿੱਤਾ ਸੀਗਾ ਡਿਕਟੇਟਰਸ਼ਿਪ ਰੂਲ ਸੀਗਾ ਉਹਦਾ 42 ਸਾਲ ਹੋ ਗਏ ਸੀਗੇ ਪੂਰਾ ਰਾਜ ਕਰਦੇ ਨੂੰ ਕੋਈ ਇਲੈਕਸ਼ਨ ਵਗੈਰਾ ਤਾਂ ਉਹਨੇ ਕਰਵਾਈ ਨਹੀਂ ਸੀਗੀ ਤੇ ਜਿਹੜੀ ਉਹਦੀ ਲੋਕਲ ਪੁਲਿਸ ਦੀਗੀ ਜਾਂ ਫੌਜ ਸੀਗੀ ਉਹਨੂੰ ਜਾਨੀ ਕਿ ਆਪਣਾ ਰੂਲ ਉਹਦਾ ਕੈਮਰਾ ਹੈ ਉਹਦੇ ਲਈ ਪੂਰੀ ਤਰ੍ਹਾਂ ਵਰਤਦਾ ਸੀਗਾ ਸੋ ਉਹਦੇ ਤੇ ਇਲਜ਼ਾਮ ਵੀ ਲੱਗੇ ਉਹ ਬਹੁਤ ਸਾਰੇ ਟੈਰਰਿਸਟ ਜਿਹੜੇ ਗਰੁੱਪ ਸੀਗੇ ਜਿਹੜੇ ਅਮਰੀਕਾ ਜਾਂ ਨਾਟੋ ਦੇਸ਼ਾਂ ਦੇ ਖਿਲਾਫ ਕੰਮ ਕਰਦੇ ਸੀਗੇ ਉਹਨਾਂ ਨੂੰ ਵੀ ਉਹ ਪੂਰੀ ਤਰ੍ਹਾਂ ਸਪੋਰਟ ਕਰਦਾ ਸੀਗਾ ਤੇ ਉਹਦੇ ਤੇ ਜਿਹੜਾ ਇੱਕ ਸਭ ਤੋਂ ਵੱਡਾ ਇਲਜ਼ਾਮ ਲੱਗਿਆ ਸੀਗਾ ਉਹ 1988 ਦੇ ਵਿੱਚ ਪੈਨ ਏਮ ਫਲਾਈਟ ਜਿਹੜੀ ਸੀਗੀ ਉਹਨੂੰ ਨਿਸ਼ਾਨਾ ਬਣਾ ਕੇ ਥੱਲੇ ਸੁੱਟ ਦਿੱਤਾ ਗਿਆ ਸੀਗਾ ਜਿਹਦੇ ਵਿੱਚ ਜਾਨੀ ਕਿ 270 ਜਿਹੜੇ ਲੋਕ ਸੀਗੇ ਉਹ ਮਰ ਗਏ ਸੀਗੇ ਏਅਨ ਦੇ ਵਿੱਚ ਬੰਦੇ ਜ਼ਿਆਦਾਤਰ ਮਰੇ ਸੀਗੇ ਉਹ ਅਮਰੀਕਾ ਦੇ ਹੀ ਸੀ ਅਮਰੀਕਾ ਦੇ ਹੀ ਸਨ ਸੋ ਇਸ ਲਈ ਵੀ ਅਮਰੀਕਾ ਵਾਲੇ ਇਹਨੂੰ ਦੋਚੀ ਸਮਝਦੇ ਸੀਗੇ ਕਿ ਇਹਨੇ ਜਿਹੜਾ ਇਹ ਬੇਦੋਸ਼ੇ ਲੋਕ ਜਿਹੜੇ ਹੈਗੇ ਆ ਮਾਰੇ ਆ ਸੋ ਜਿਹੜਾ ਲੀਬੀਆ ਦੇ ਵਿੱਚ ਸਭ ਤੋਂ ਵੱਡੀ ਤਾਕਤ ਜਿਹੜੀ ਸੀਗੀ ਇਹ ਉਹਦੀ ਗਦਾਫੀ ਦੀ ਉਹ ਤੇਲ ਸੀਗਾ ਸੋ ਤੇਲ ਕੋਈ ਵੀ ਦੇਸ਼ ਜਿਹੜਾ ਸੀਗਾ ਭਾਵੇਂ ਅਫਰੀਕਾ ਦੇ ਵੀ ਸੀਗੇ ਉਹਨਾਂ ਤੇ ਵੀ ਉਹਨੇ ਪਾਬੰਦੀਆਂ ਲਾਤੀਆਂ ਵੀ ਕਿ ਕੋਈ ਜਿਹੜਾ ਦੇਸ਼ ਹੈਗਾ ਲੀਬੀਆ ਦੇ ਨਾਲ ਵਪਾਰ ਕਰੂਗਾ ਜਾਂ ਤੇਲ ਵੀ ਲਊਗਾ ਉਹਨੂੰ ਵੀ ਜਿਹੜੇ ਹੈਗੇ ਆ ਸੰਕਸ਼ਨ ਜਾਂ ਇਹ ਪਾਬੰਦੀਆਂ ਉਹਨੂੰ ਵੀ ਚੱਲਣੀਆਂ ਪਊਗੀਆਂ ਸਾਰੇ ਪੂਰੇ ਨਾਟੇ ਦੇਸ਼ਾਂ ਲੋੋਂ ਵੀ ਤੇ ਅਮਰੀਕਾ ਵੱਲੋਂ ਵੀ ਇੱਥੋਂ ਤੱਕ ਕਿ ਉਹਨੇ ਇਹ ਵੀ ਕਿਹਾ ਕਿ ਜਿਹੜਾ ਵੀ ਲੀਬੀਆ ਤੋਂ ਤੇਲ ਲਊਗਾ ਉਹ ਵੀ ਦੇਸ਼ ਜਿਹੜਾ ਹੋਊਗਾ ਅਮਰੀਕਾ ਤੇ ਨਾਟੋ ਦੇਸ਼ਾਂ ਦਾ ਦੁਸ਼ਮਣ ਹੋਊਗਾ ਸੀ ਉਹਦੇ ਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਟੈਕ ਕਰ ਸਕਦੇ ਆ ਸੋ ਇਸ ਤਰ੍ਹਾਂ ਜਿਹੜਾ ਇੱਕ ਮੇਨ ਸੋਰਸ ਸੀਗਾ ਇਹਨਾਂ ਦਾ ਇਹ ਤੇਲ ਵਾਲਾ ਉਹ ਰੁਕ ਗਿਆ ਤੇ ਜਿਹੜੇ ਪੈਸੇ ਆਉਣੇ ਸੀਗੇ ਉਹ ਵੀ ਘਟ ਗਏ ਤੇ ਜਿਹੜਾ ਵਪਾਰ ਹੋਰ ਵੀ ਸੀਗਾ ਇਹ ਕਰਦੇ ਇਹ ਲੀਬੀਆ ਵਾਲੇ ਕਿਉਂਕਿ ਇਹਨਾਂ ਦੇ ਧਾਤੀ ਦੇ ਵਿੱਚੋਂ ਬਹੁਤ ਸਾਰੇ ਮਿਨਰਲਸ ਵੀ ਨਿਕਲਦੇ ਸੀਗੇ ਇਹ ਸੋਨਾ ਜਾਂ ਹੋਰ ਧਾਤਾਂ ਇਦਾਂ ਦੀਆਂ ਵੀ ਨਿਕਲਦੀਆਂ ਸੀਗੀਆਂ ਉਹ ਵੀ ਜਿਹੜੇ ਬਾਕੀ ਦੇ ਸੀਗੇ ਉਹਨਾਂ ਨੇ ਲੈਣਾ ਇਹਦੇ ਕੋਲੋਂ ਬੰਦ ਕਰ ਦਿੱਤਾ ਸੋ ਇਸ ਤਰ੍ਹਾਂ ਦੇ ਨਾਲ ਜਿਹੜਾ ਇਹ ਇਹ ਲੀਬੀਆ ਦੇ ਲੋਕ ਸੀਗੇ ਦੁਬਾਰਾ ਇੱਕ ਗਰੀਬੀ ਭੁੱਖਮਰੀ ਜਾਨੀ ਕਿ ਉਸੇ ਹਾਲਾਤਾਂ ਦੇ ਵਿੱਚ ਆ ਗਏ ਗਦਾਫੀ ਦਾ ਇੱਕ ਸ਼ੌਂਕ ਵੀ ਸੀਗਾ ਵਧੀਆ-ਵਧੀਆ ਕੱਪੜੇ ਪਾਉਣੇ ਐਨਕਾ ਲਾਉਣੀਆਂ ਤੇ ਇੱਕ ਇਹਦਾ ਲੱਗ ਸ਼ੌਂਕ ਸੀਗਾ ਇਹ ਆਪਣੇ ਨਾਲ ਜਾਨੀ ਕਿ ਜਿਹੜੀਆਂ ਬੋਡੀਗਾਰਡ ਰੱਖਦਾ ਸੀਗਾ ਇਹ ਕੁੜੀਆਂ ਰੱਖਦਾ ਸੀਗਾ ਤੁਸੀਂ ਗਾਣਾ ਵੀ ਸੁਣਿਆ ਹੋਣਾ ਨਾ ਬੋਡੀਗਾਰਡ ਸੀ ਰੱਖਦਾ ਕੁੜੀਆਂ ਸੋ ਇਹਦੀ ਵਜ੍ਹਾ ਕਰਕੇ ਇਹ ਜਿੱਦਾਂ ਬੋਡੀਗਾਰਡ ਇਹਨੇ ਰੱਖੇ ਸੀਗੇ ਇਹ ਵੀ ਵਜ੍ਹਾ ਕਰਕੇ ਵੀ ਇਹਦੇ ਤੇ ਬਹੁਤ ਸਾਰੇ ਜਿਹੜੇ ਹੈਗੇ ਆ ਇਲਜ਼ਾਮ ਲੱਗਦੇ ਰਹੇ ਆ ਪਰ ਜਿਹੜਾ ਇਹ ਗਦਾਫੀ ਸੀਗਾ ਇਹ ਕਹਿੰਦਾ ਹੁੰਦਾ ਸੀਗਾ ਕਿ ਮੈਂ ਜੜੀਆਂ ਔਰਤਾਂ ਤੇ ਬੰਦਿਆਂ ਨੂੰ ਬਰਾਬਰ ਸਮਝਦਾ ਆ ਇਸ ਲਈ ਹੀ ਮੈਂ ਇਹ ਜਿਹੜੇ ਇਹ ਬੋਡੀਗਾਰਡ ਜਿਹੜੀਆਂ ਉਹ ਕੁੜੀਆਂ ਰੱਖੀਆਂ ਹੋਈਆਂ ਪਰ ਇਹਨਾਂ ਨਾਲ ਬਹੁਤ ਸਾਰੀਆਂ ਕੁੜੀਆਂ ਨਾਲ ਇਹਦੇ ਸਰੀਰਕ ਸ਼ੋਸ਼ਣ ਦੇ ਜਿਹੜੇ ਇਲਜ਼ਾਮ ਵੀ ਸੀਗੇ ਉਹ ਗਦਾਫੀ ਤੇ ਲੱਗਦੇ ਰਹੇ ਆ ਕੋਈ ਸਾਬਿਤ ਨਹੀਂ ਹੋਇਆ ਪਰ ਇਸ ਤਰ੍ਹਾਂ ਦੀਆਂ ਖਬਰਾਂ ਮੀਡੀਆ ਦੇ ਵਿੱਚ ਕਹ ਲਓ ਜਾਂ ਪੱਛਮੀ ਮੀਡੀਆ ਦੁਆਰਾ ਜਾਣ ਕੇ ਫਲਾਈਆਂ ਜਾਂਦੀਆਂ ਸੀਗੀਆਂ ਪਰ ਮੀਡੀਆ ਦੇ ਵਿੱਚ ਇਹ ਖਬਰਾਂ ਆਉਂਦੀਆਂ ਰਹਿੰਦੀਆਂ ਸੀਗੀਆਂ ਕਿ ਇਹ ਜਿਹੜੀਆਂ ਇਹ ਇਹਨੇ ਰੱਖੀਆਂ ਸੀਗੀਆਂ ਬਾਡੀਗਾਰਡਸ ਕੁੜੀਆਂ ਉਹਨਾਂ ਨਾਲ ਵੀ ਇਹ ਜਿਹੜਾ ਸਰੀਰਕ ਤੌਰ ਤੇ ਇੱਕ ਤਰ੍ਹਾਂ ਦੇ ਨਾਲ ਗਲਤ ਕੰਮ ਯਾਨੀ ਕਿ ਟਾਰਚਰ ਵੀ ਉਹਨਾਂ ਨੂੰ ਕਰਦਾ ਰਿਹਾ ਆ ਲੀਬੀਆ ਦੇ ਨਾਲ ਹੀ ਲੱਗਦਾ ਇੱਕ ਦੇਸ਼ ਹੈਗਾ ਚੈਡ ਇਹ ਜਿਹੜਾ ਗਦਾਫੀ ਸੀਗਾ ਇਹਨੇ ਇੱਥੇ ਸਿਵਲ ਵਾਰ ਲੱਗੀ ਹੋਈ ਸੀ ਚੈਡ ਦੇ ਵਿੱਚ ਇੱਥੇ ਆਪਣੀਆਂ ਫੌਜਾਂ ਭੇਜਤੀਆਂ ਸੀਗੀਆਂ ਤੇ ਇਹਦੇ ਨਾਲ ਜਿਹੜਾ ਫਰਾਂਸ ਸੀਗੇ ਨਾਟੋ ਦੇ ਸੀਗੇ ਉਹ ਵੀ ਬਹੁਤ ਜਾਨੀ ਕਿ ਇੱਕ ਤਰ੍ਹਾਂ ਦੇ ਨਾਲ ਇਹ ਗੁੱਸੇ ਦੇ ਵਿੱਚ ਗਦਾਫੀ ਦੇ ਖਿਲਾਫ ਹੋਵੇ ਸੀਗੇ ਕਿਉਂਕਿ ਜਿਹੜੀ ਚੈਡ ਦੀ ਸਰਕਾਰ ਸੀਗੀ ਉਹ ਫਰਾਂਸ ਦੇ ਪੱਕੀ ਸੀਗੀ ਜਾਂ ਫਰਾਂਸ ਵਾਲਿਆਂ ਨੇ ਹੀ ਬਣਾਈ ਹੋਈ ਸੀ ਇਹ ਇੱਕ ਤਰ੍ਹਾਂ ਦੇ ਨਾਲ ਫਰਾਂਸ ਵਾਲਿਆਂ ਦੀ ਹੀ ਕਲੋਨੀ ਸੀਗੀ ਉਹ ਗਦਾਫੀ ਨੇ ਉੱਥੇ ਆਪਣੀ ਸੈਨਾ ਭੇਜ ਕੇ ਜਿਹੜੇ ਉਹ ਗਰੁੱਪ ਸੀਗੇ ਜਿਹੜੇ ਸਿਵਲ ਵਾਰ ਕਰਦੇ ਸੀਗੇ ਵਿਰੋਧੀ ਗਰੁੱਪ ਉਹਨਾਂ ਦਾ ਸਾਥ ਦਿੱਤਾ ਸੀਗਾ ਸੋ ਫਰਾਂਸ ਵਾਲਿਆਂ ਨੇ 1986 ਦੇ ਵਿੱਚ ਲੀਬੀਆ ਦੇ ਉੱਤੇ ਇਹ ਸਟ੍ਰੈਕ ਕਰ ਦਿੱਤੀ ਜਿਹੜੇ ਚਾਰਡ ਦੀ ਉਸ ਸਮੇਂ ਦੀ ਕੋਈ ਗਵਰਨਮੈਂਟ ਸੀਗੀ ਉਨਾ ਦੀ ਫੌਜ ਨੇ ਇਹ ਲੀਬੀਆ ਦੇ ਨਾਲ ਪੂਰਾ ਇੱਕ ਤਰ੍ਹਾਂ ਦੇ ਨਾਲ ਜੰਗ ਸ਼ੁਰੂ ਕਰ ਦਿੱਤੀ ਇਹਨੂੰ ਟੋਇਟਾ ਬਾਰ ਵੀ ਕਿਹਾ ਜਾਂਦਾ ਜਿਹੜੀ ਕਿ 1987 ਦੇ ਵਿੱਚ ਇਹ ਮਤਲਬ ਕਿ ਖਤਮ ਹੋਈ ਸੀ ਦੁਪਹਿਰ ਹੋਇਆ ਲੀਬੀਆ ਤੇ ਚਾੜ ਦੇ ਵਿੱਚ ਜਿਹਦੇ ਵਿੱਚ ਲੀਬੀਆ ਦੀ ਇੱਕ ਤਰ੍ਹਾਂ ਦੇ ਨਾਲ ਹਾਰੀ ਹੋ ਗਈ ਇਹਦੀ ਵਜ੍ਹਾ ਕਰਕੇ ਵੀ ਗਦਾਫੀ ਜਿਹੜਾ ਸੀਗਾ ਜਾਂ ਉਹਦੇ ਉੱਥੇ ਰਹਿਣੇ ਵਾਲੇ ਲੋਕ ਸੀਗੇ ਉਹ ਬਹੁਤ ਨਿਰਾਸ਼ ਹੋ ਗਏ ਸੀਗੇ ਇੱਕ ਤਰ੍ਹਾਂ ਨਾਲ ਗਦਾਫੀ ਦੇ ਖਿਲਾਫ ਹੋ ਗਏ ਸੋ 42 ਸਾਲ ਕੋਈ ਵੀ ਬੰਦਾ ਇੱਕ ਦੇਸ਼ ਤੇ ਰਾਜ ਕਰੂਗਾ ਮੈਨੂੰ ਲੱਗਦਾ ਹੈ ਕਿ ਅੱਧੀ ਕਿ ਜਨਤਾ ਉਹਦੇ ਖਿਲਾਫ ਹੋ ਹੀ ਜਾਂਦੀ ਆ ਸੋ ਇਸੇ ਹੀ ਤਰ੍ਹਾਂ ਇਹ ਲੀਬੀਆ ਦੇ ਵਿੱਚ ਵੀ ਹੋ ਚੁੱਕਿਆ ਸੀਗਾ ਜਿਹੜੀ ਜਨਤਾ ਸੀਗੀ ਅੰਦਰ ਖਾਤੇ ਜਿਹੜੀ ਸੀਗੀ ਗਦਾਫੀ ਦੇ ਖਿਲਾਫ ਹੋ ਚੁੱਕੀ ਸੀਗੀ ਪਰ ਗਦਾਫੀ ਦੇ ਖਿਲਾਫ ਜੇਕਰ ਕੋਈ ਮਾੜਾ ਮੋਟਾ ਵੀ ਸਿਰ ਚੱਕਦਾ ਸੀਗਾ ਗਦਾਫੀ ਉਹਨੂੰ ਬਹੁਤ ਹੀ ਇੱਕ ਕ੍ਰਿਮੀਨਲ ਤਰੀਕੇ ਨਾਲ ਉਹਨੂੰ ਖਤਮ ਕਰ ਦਿੰਦਾ ਸੀਗਾ ਫਾਂਸੀ ਚਾੜ੍ਹ ਦਿੰਦਾ ਸੀਗਾ ਜਾਨੀ ਕਿ ਆਪਣੇ ਖਿਲਾਫ ਕੋਈ ਵੀ ਆਵਾਜ਼ ਉਹਦੇ ਉਠਾਉਂਦਾ ਜਾਨੀ ਕਿ ਉਹਨੂੰ ਦਬਾ ਦਿੱਤਾ ਜਾਂਦਾ ਸੀਗਾ ਜਾਂ ਮਾਰ ਦਿੱਤਾ ਜਾਂਦਾ ਸੀਗਾ ਪਰ ਜਿਹੜੀ ਲੋਕਾਂ ਦੇ ਵਿੱਚ ਰੋਸ ਸੀਗਾ ਉਹ ਦਿਨ ਪਰ ਦਿਨ ਇਹਦੇ ਖਿਲਾਫ ਵਧੀ ਜਾ ਰਿਹਾ ਸੀ 2011 ਦੇ ਇਹ ਸ਼ੁਰੂਆਤ ਦੇ ਵਿੱਚ ਹੀ ਬਹੁਤ ਸਾਰੇ ਲੋਕ ਪਾਬੰਦੀਆਂ ਲੱਗਣ ਦੇ ਕਾਰਨ ਇਹ ਲੀਬੀਆ ਦੇ ਵਿੱਚ ਜਿਹੜੇ ਲੋਕ ਸੀਗੇ ਉਹ ਗਰੀਬੀ ਰੇਖਾ ਤੋਂ ਥੱਲੇ ਆ ਚੁੱਕੇ ਸੀ ਉਹਨਾਂ ਦਾ ਜਿਹੜਾ ਸੀਗਾ ਗੁੱਸਾ ਇਹ ਜਿਹੜਾ ਗਦਾਫੀ ਸੀਗਾ ਉਹਦੇ ਖਿਲਾਫ ਪੂਰੀ ਤਰ੍ਹਾਂ ਭਰ ਚੁੱਕਿਆ ਸੀਗਾ ਲੋਕ ਜਿਹੜੇ ਸੀਗੇ ਸੜਕਾਂ ਤੇ ਆ ਚੁੱਕੇ ਸੀਗੇ ਜਿਹੜੀ ਅਮਰੀਕਾ ਦੀ CIA ਸੀਗੇ ਉਹਨਾਂ ਦੇ ਪੂਰੇ ਏਜੰਟਸ ਪੂਰਾ ਉਹਨਾਂ ਦਾ ਕੰਮ ਲੱਗਾ ਹੋਇਆ ਸੀਗਾ ਕਿ ਇਹ ਜਿਹੜੇ ਲੋਕ ਹੈਗੇ ਇਹਨਾਂ ਨੂੰ ਸਰਕਾਰ ਜਿਹੜੀ ਹੈਗੀ ਆ ਗਦਾਫੀ ਦੇ ਖਿਲਾਫ ਵੱਧ ਤੋਂ ਵੱਧ ਢੜਕਾਇਆ ਜਾ ਸਕੇ ਸੋ ਇਸ ਤਰ੍ਹਾਂ ਜਿਹੜਾ ਇਹ ਗਦਾਫੀ ਵੀ ਸੀਗਾ ਇਹ ਜਿਹੜੇ ਲੋਕ ਸੀਗੇ ਜਿਹੜੇ ਪ੍ਰੋਟੈਸਟ ਕਰਦੇ ਸੀਗੇ ਉਹਦੇ ਖਿਲਾਫ ਉਹਨੂੰ ਵੀ ਸ਼ਕਤੀ ਨਾਲ ਉਹ ਦਬਾਉਣਾ ਚਾਹੁੰਦਾ ਸੀਗਾ ਉਹਨੇ ਜਿਹੜੀ ਆਪਣੀ ਫੌਜ ਸੀਗੀ ਉਹਨਾਂ ਨੂੰ ਕਿਹਾ ਸੀ ਇਹਨਾਂ ਦੇ ਉੱਤੇ ਗੋਲੀਆਂ ਚਲਾਓ ਬੰਬ ਸਿੱਟੋ ਗਾਜੀ ਦੀ ਜਗ੍ਹਾ ਦੇ ਉੱਤੇ ਬਹੁਤ ਸਾਰੇ ਜਿਹੜੇ ਇਹ ਲੋਕ ਸੀਗੇ ਉਹਨਾਂ ਦੇ ਉੱਤੇ ਇਹ ਜਿਹੜੀ ਆਰਮੀ ਸੀਗੀ ਉਹਨਾਂ ਨੇ ਸਿੱਧੀਆਂ ਗੋਲੀਆਂ ਵੀ ਚਲਾ ਦਿੱਤੀਆਂ ਇਸ ਤਰ੍ਹਾਂ ਜਿਹੜੇ ਇਹ ਨਾਟੋ ਦੇ ਦੇਸ਼ ਸੀਗੇ ਅਮਰੀਕਾਂ ਵਾਲੇ ਦੇਸ਼ ਸੀਗੇ ਉਹਨਾਂ ਨੇ ਇਹ ਫਰਵਰੀ 26 ਫਰਵਰੀ 2011 ਨੂੰ ਇੱਕ ਮੀਟਿੰਗ ਵਗੈਰਾ ਕੀਤੀ ਤੇ ਇਹ ਜਿਹੜਾ ਇਹ ਲੀਬੀਆ ਸੀਗਾ ਇਹਨੂੰ ਨੋ ਫਲਾਈ ਜ਼ੋਨ ਯਾਨੀ ਕਿ ਇਹ ਇਹਨੂੰ ਘੋਸ਼ਿਤ ਕਰ ਦਿੱਤਾ ਗਿਆ ਤੇ ਜਿਹੜੇ ਇਹ ਜਹਾਜ਼ ਸੀਗੇ ਜੰਗੀ ਜਹਾਜ਼ ਉਹ ਲੀਬੀਆ ਦੇ ਉੱਤੇ ਪੂਰੀ ਤਰ੍ਹਾਂ ਘੁੰਮਣ ਲੱਪੇ ਜਿੰਨੇ ਵੀ ਇਹ ਸੈਨਾ ਦੇ ਉਹ ਇਹ ਜਗ੍ਹਾਾਂ ਨਾ ਸੀਗੀਆਂ ਜਾਂ ਜਿਹੜਾ ਉਹ ਗਦਾਫੀ ਦੇ ਕੋਈ ਘਰ ਸੀਗੇ ਮਹਿਲ ਸੀਗੇ ਉਹ ਸਾਰੇ ਜਾਨੀ ਕਿ ਉਹਨਾਂ ਦੇ ਉੱਤੇ ਬੰਬਾਰੀ ਕੀਤੀ ਗਈ ਦੁਨੀਆਂ ਨੂੰ ਇਹ ਦੱਸਿਆ ਗਿਆ ਕਿ ਜਿਹੜੇ ਇੱਥੇ ਲੀਬੀਆ ਦੇ ਲੋਕ ਹੈਗੇ ਆ ਉਹਨਾਂ ਨੂੰ ਗਦਾਫੀ ਤੋਂ ਬਚਾਉਣ ਬਚਾਉਣ ਦੇ ਲਈ ਹੀ ਇਹ ਸਾਰੀ ਬੰਬਾਰੀ ਉੱਥੇ ਕੀਤੀ ਜਾ ਰਹੀ ਆ ਜਿਹਦੇ ਨਾਲ ਲੀਬੀਆ ਦੇ ਵਿੱਚ ਬਹੁਤ ਸਾਰਾ ਨੁਕਸਾਨ ਕੀਤਾ ਗਿਆ ਬਹੁਤ ਸਾਰੀਆਂ ਇਮਾਰਤਾਂ ਸਰਕਾਰੀ ਇਮਾਰਤਾਂ ਦਾ ਤਹਿਸ ਨਹਿਸ ਕਰ ਦਿੱਤਾ ਗਿਆ ਬੰਬ ਸਿੱਟ ਸਿੱਟ ਕੇ ਬਹੁਤ ਸਾਰੇ ਗਦਾਫੀ ਦੇ ਵੀ ਜਿਹੜੇ ਇਹ ਲੀਡਰ ਸੀਗੇ ਉਹਦੇ ਨਾਲ ਦੇ ਉਹ ਵੀ ਜਿਹੜੇ ਇਹ ਪ੍ਰਦਰਸ਼ਨਕਾਰੀ ਸੀਗੇ ਇਹਨਾਂ ਦੇ ਨਾਲ ਮਿਲ ਚੁਕੇ ਸੀਗੇ ਸੋ ਇਸ ਤਰ੍ਹਾਂ ਪੂਰਾ ਤੰਤਰ ਜਿਹੜਾ ਸੀਗਾ ਉਹ ਗਦਾਫੀ ਦੇ ਖਿਲਾਫ ਹੋ ਚੁੱਕਿਆ ਸੀਗਾ ਉਦੋਂ ਹੀ ਸਮੇਂ ਜਾਨੀ ਕਿ 27 28 ਫਰਵਰੀ 2011 ਨੂੰ ਕਿਉਂਕਿ ਇਹ ਜਿਹੜੀ ਭੀੜ ਸੀਗੀ ਇਹਦਾ ਕੋਈ ਇੱਕ ਚਿਹਰਾ ਮੋਹਰਾ ਇਹਦਾ ਕੋਈ ਖਾਸ ਮੋਹਰੇ ਹੈ ਨਹੀਂ ਸੀ ਸੋ ਅਮਰੀਕਾਂ ਵਾਲਿਆਂ ਨੇ ਹੀ ਇਹਨਾਂ ਦੀ ਇੱਕ ਕੋਈ ਪਾਰਟੀ ਉੱਥੇ ਰਜਿਸਟਰਡ ਕਰਾਈ ਬੜੇ ਬੜੇ ਜਿਹੜੇ ਉੱਥੇ ਸੀਗੇ ਕਾਰਪੋਰੇਟ ਵਾਲੇ ਲੋਕ ਕਹ ਲੈ ਉਦਯੋਗਪਤੀ ਜਿਗੇ ਜਿਹੜੇ ਉੱਥੇ ਕੰਮ ਕਰਦੇ ਸੀਗੇ ਤੇਲ ਦਾ ਕੰਮ ਕਰਦੇ ਸੀਗੇ ਲੀਬੀਆ ਦੇ ਵਿੱਚ ਉਹਨਾਂ ਨੂੰ ਹੀ ਅੱਗੇ ਰੱਖ ਕੇ ਇਹ ਪੂਰਾ ਇੱਕ ਰਾਜਨੀਤਿਕ ਧੜਾ ਬਣਾਤਾ ਗਿਆ ਗਦਾਫੀ ਦੇ ਉੱਤੇ ਜਿਹੜੀਆਂ 에ਅਰ ਸਟ੍ਰੈਕ ਕੀਤੀਆਂ ਜਾ ਰਹੀਆਂ ਸੀਗੀਆਂ ਉਹਦੇ ਵਿੱਚ ਗਦਾਫੀ ਦਾ ਇੱਕ ਮੁੰਡਾ ਤੇ ਉਹਦੇ ਤਿੰਨ ਪੋਤੇ ਜਿਹੜੇ ਸੀਗੇ ਉਹ ਵੀ ਜਿਹੜੇ ਸੀਗੇ ਉਹ ਮਰ ਚੁੱਕੇ ਸੀਗੇ ਗਦਾਫੀ ਦੇ ਇਹ ਦੋ ਵਿਆਹ ਹੋਏ ਸੀਗੇ ਇੱਕ ਵਿਆਹ ਉਹਨੇ 1970 ਦੇ ਵਿੱਚ ਜਾਨੀ ਕਿ ਇਹ ਤਲਾਕ ਲੈ ਕੇ ਇੱਕ ਹੋਰ ਵਿਆਹ ਕਰਾ ਲਿਆ ਸੀਗਾ ਇਹਦੇ 8 ਬੱਚੇ ਤੇ ਦੋ ਇਹਦੀਆਂ ਕੁੜੀਆਂ ਸੀਗੀਆਂ ਇੱਕ ਕੁੜੀ ਇਹਨੇ ਗੋਦ ਲਈ ਹੋਈ ਸੀਗੀ ਜਦੋਂ ਇਹਨੇ ਚਾਰਡ ਦੇ ਉੱਤੇ ਹਮਲਾ ਕੀਤਾ ਸੀਗਾ ਤਾਂ ਫਰਾਂਸ ਵਾਲਿਆਂ ਨੇ ਇਹ ਸਟ੍ਰੈਕ ਕੀਤੀ ਸੀਗੀ ਉਹਦੇ ਵਿੱਚ ਜਿਹੜੀ ਇੱਕ ਇਹਨੇ ਗੋਦ ਲਈ ਕੁੜੀ ਸੀਗੀ ਉਹਦੀ ਉਹਦੇ ਵਿੱਚ ਮੌਤ ਵੀ ਹੋ ਗਈ ਸੀ ਬਾਕੀ ਜਿਹੜੇ ਉਹਦੇ ਮੁੰਡੇ ਸੀਗੇ ਉਹ ਕਿਤੇ ਨਾ ਕਿਤੇ ਹੋਰ ਦੇਸ਼ਾਂ ਦੇ ਵਿੱਚ ਚਲੇ ਗਏਆਂ ਕਿਤੇ ਹੋਰ ਦੇਸ਼ ਦੇ ਵਿੱਚ ਚਲੇ ਜਗਈਆਂ ਆਪਣੀਆਂ ਜਾਨ ਜੂਨ ਬਚਾਉਣ ਦੇ ਲਈ